ਉਹ ਸੰਦੀਪ, ਕੀ ਪਤਾ ਵਾ ਇਹ ਗੱਲ ਝੂਠੀ ਹੈ ਕਿ ਸੱਚੀ? ਤੂੰ ਸੁਣੀ ਕਿਹਦੇ ਕੋਲੋਂ ਆ?
ਉਹ ਦੱਸਣਾ ਮੈਨੂੰ ਕਿਹਨੇ ਆ, ਅਗਮ ਨੂੰ ਛੱਡਣ ਗਈ ਸੀ ਨਾ ਆਂਟੀ ਘਰ।
ਅੱਛਾ।
ਤੇ ਉਹ ਡਏ ਸੀ ਗੱਲ ਕਰਨ। ਹਜੇ ਵੈਸੇ ਮੈਨੂੰ ਉਦਾਂ ਹੀ ਕਿਹਾ ਉਹਨਾਂ ਨੇ ਕਿ ਮੈਂ ਸੁਣਿਆ ਵਾ ਕਿ ਗਵਾਂਢਣ ਨੇ ਘਰ ਖਰੀਦਿਆ ਵਾ।
ਮੈਨੂੰ ਤਾਂ ਇਦਾਂ ਲੱਗਣ ਡਿਆ ਵੀ ਤੇਰਾ ਦਿਮਾਗ ਖਰਾਬ ਹੋ ਗਿਆ ਮਸ਼ੀਨ ਚਲਾ ਚਲਾ ਕੇ ਉਦਾਂ ਹੀ। ਮੇਰੀ ਗੱਲ ਸੁਣ, ਮੈਂ ਤੇ ਡੀਲਰ ਨੂੰ ਵੇਚੀ ਆ ਇਹ, ਹੈਂ? ਉਹਦੇ ਕੋਲ ਮੈਂ ਪੈਸੇ ਲਏ ਆ। ਇਹਨਾਂ ਕੋਲ ਨਾਲੇ ਇੰਨੇ ਪੈਸੇ ਕਿੱਥੋਂ ਆਏ ਨੇ ਆ? ਸੌਦਾ ਪਾਉਣ ਜੋਗੇ ਤੇ ਕੋਈ ਪੈਸੇ ਹੈ ਨਹੀਂ ਆ।
ਸਾਨੂੰ ਰਹਿਣ ਦਾ ਲੋਕਾਂ ਦੀਆਂ ਜੁੱਤੀਆਂ ਖਾਣ ਨੂੰ, ਜਿਹਦੇ ਘਰ ਅਸੀਂ ਰਹਿਣ ਡੇ, ਇਹਦੇ ਮੂੰਹ ਨਹੀਂ ਲੱਗਣਾ ਇਹਦੇ।
ਤੇ ਜਦੋਂ ਲੋਕੀ ਮੇਰੇ ਜੁੱਤੀਆਂ ਮਾਰਦੇ ਸੀ ਵੀ ਤੇਰੀ ਘਰ ਦੀ ਇਦਾਂ ਕਰਦੀ ਆ, ਮਾਂ ਤੇਰੀ ਇਦਾਂ ਕਰਦੀ ਆ, ਉਦੋਂ?
ਜੁੱਤੀਆਂ ਮਾਰਦੇ। ਤੇ ਜਿਹੜੀਆਂ ਹੋ ਗਈਆਂ, ਉਹ ਤੈਨੂੰ ਕਹਿਣ ਡੇ ਵਿੱਚ ਹੋ ਗਈਆਂ ਸਾਡੇ ਕੋਲ ਗਲਤੀਆਂ।
ਆ ਤੇ ਹੁਣ ਤੁਹਾਡੇ ਨਾਲ ਹੋਣ ਡੀਆਂ ਤੇ ਮੈਂ ਵੇਖਣ ਡਿਆ ਵਾਂ। ਉਦੋਂ ਮੇਰੇ ਨਾਲ ਹੁੰਦੀਆਂ ਸੀ ਤੇ ਤੁਸੀਂ ਵੇਖਦੇ ਸੀ।
ਲੜਨ ਨੂੰ ਕਿੱਡਾ ਹੁਸ਼ਿਆਰ ਵਾ ਇਹ ਵੀ, ਜਨਾਨੀਆਂ ਵਾਂਗੂ। ਇਹ ਗੱਲ ਤੂੰ ਮੈਨੂੰ ਕਹਿੰਦੀ ਸੀ ਨਾ ਵੀ ਚਾਬੀਆਂ ਫੜਾ ਕੇ ਗਿਆ ਰਣਜੀਤ ਨੂੰ, ਉਹ ਗੱਲ ਸੱਚੀ ਓ। ਮੈਨੂੰ ਲਵਲੀ ਵੀ ਦੱਸਣ ਡਿਆ ਸੀ ਆਣ ਕੇ, ਆਂਦਾ ਸਾਰੇ ਪਿੰਡ 'ਚ ਰੌਲਾ ਪਿਆ ਵਾ। ਤੇ ਗਵਾਂਢਣ ਨੂੰ ਮੈਂ ਪੁੱਛਿਆ, ਗਵਾਂਢਣ ਨੇ ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ।
ਤੇ ਨਾ ਹਨੇਰੀ ਨੇ ਕਿੰਨਾ ਹੀ ਗੰਦ ਪਾਤਾ ਵਾ। ਮਸਾਂ ਖਲਾਰਾ ਸਾਂਭੀ ਦਾ ਏ।
ਸੰਦੀਪ, ਅਗਮ ਨਹੀਂ ਆਉਂਦਾ, ਉੱਥੇ ਨਿਆਣਿਆਂ ਨਾਲ ਖੇਡੀ ਜਾਂਦਾ ਈ ਓ।
ਤੇ ਕੋਈ ਗੱਲ ਨਹੀਂ, ਤੁਸੀਂ ਖੇਡਣ ਦੇਣਾ ਸੀ ਉਹਨੂੰ।
ਉਹ ਮੈਂ ਤੇ ਕਹਿੰਦਾ ਘਰ ਲੈ ਆਉਣਾ ਸੀ, ਮੈਂ ਚੱਲਿਆ ਸੀ ਡਿਊਟੀ ਤੇ।
ਸਿੰਮੀ ਵੀ ਗਈ ਸੀ ਲੈਣ ਤੇ ਤਾਂ ਵੀ ਨਹੀਂ ਆਇਆ ਉਹ। ਕੋਈ ਗੱਲ ਨਹੀਂ, ਮੈਂ ਫੇਰ ਘਲਾ ਦੂੰਗੀ ਸਿੰਮੀ ਨੂੰ।
ਉਹ ਮੈਂ ਤਾਂ ਕਹਿਣ ਡਿਆ ਸੀ, ਆ ਕੇ ਦੁੱਧ ਤੇ ਪੀ ਲੈਂਦਾ, ਹਜੇ ਰੋਟੀ ਵੀ ਖਾਣੀ ਉਹਨੇ।
ਉਹ ਕੋਈ ਗੱਲ ਨਹੀਂ, ਦੁੱਧ ਪੀ ਕੇ ਗਿਆ ਵਾ। ਤੁਸੀਂ ਇੰਨੀ ਟੈਨਸ਼ਨ ਕਿਉਂ ਲੈਣ ਡੇ ਆ? ਜਦੋਂ ਰੋਇਆ ਨਾ, ਆਂਟੀ ਨੇ ਆਪੇ ਛੱਡ ਜਾਣਾ ਵਾ।
ਉਹ ਚੱਲ ਠੀਕ ਆ, ਟਾਈਮ ਨਾਲ ਜਾ ਕੇ ਤੇ ਲੈ ਆਵੀਂ, ਠੀਕ ਆ।
ਨਾਲੇ ਮੇਰੀ ਗੱਲ ਸੁਣੋ।
ਹਾਂਜੀ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਮੈਨੂੰ ਤੇ ਚੇਤਾ ਹੀ ਭੁੱਲ ਗਿਆ ਸੀ।
ਦੱਸੋ।
ਮੈਂ ਸੁਣਿਆ ਵਾ ਕਿ ਗਵਾਂਢਣ ਨੇ ਘਰ ਖਰੀਦ ਲਿਆ ਵਾ।
ਗਵਾਂਢਣ ਨੇ ਘਰ ਖਰੀਦ ਲਿਆ? ਤੈਨੂੰ ਕਿਹਨੇ ਕਿਹਾ ਵਾ?
ਮੈਨੂੰ ਵੀ ਪਤਾ ਲੱਗਾ ਵਾ। ਹੁਣ ਪਤਾ ਨਹੀਂ ਇਹ ਗੱਲ ਸੱਚ ਵਾ ਕਿ ਜਾਂ ਝੂਠ ਵਾ, ਪਰ ਗਵਾਂਢਣ ਨੇ ਕਿੱਦਾਂ ਲੈ ਲੈਣਾ ਸੀ? ਇੰਨੇ ਪੈਸੇ ਕਿੱਥੋਂ ਆ ਗਏ ਉਹਦੇ ਕੋਲੋਂ?
ਪੈਸਿਆਂ ਦੀ ਗੱਲ ਕਰਨ ਡਈ ਆ? ਲੱਖ ਰੁਪਏ ਤੋਂ ਵੱਧ ਕਮਾਉਂਦਾ ਉਹਦਾ ਘਰ ਵਾਲਾ, ਤੇ 10 ਸਾਲ ਹੋ ਗਏ ਬਾਹਰ ਰਹਿੰਦੇ ਨੇ ਉਹਨੂੰ। ਉਹਨੂੰ 40 ਲੱਖ ਕੀ ਕਹਿੰਦਾ ਵਾ?
ਪਰ ਇਹਨੂੰ ਤਾਂ ਨਹੀਂ ਨਾ ਏਦਾਂ ਕਰਨੀ ਚਾਹੀਦੀ ਸੀ।
ਉਹ ਸੰਦੀਪ, ਕੀ ਪਤਾ ਵਾ ਇਹ ਗੱਲ ਝੂਠੀ ਹੈ ਕਿ ਸੱਚੀ? ਤੂੰ ਸੁਣੀ ਕਿਹਦੇ ਕੋਲੋਂ ਆ?
ਉਹ ਦੱਸਣਾ ਮੈਨੂੰ ਕਿਹਨੇ ਆ, ਅਗਮ ਨੂੰ ਛੱਡਣ ਗਈ ਸੀ ਨਾ ਆਂਟੀ ਘਰ।
ਅੱਛਾ।
ਤੇ ਉਹ ਡਏ ਸੀ ਗੱਲ ਕਰਨ। ਹਜੇ ਵੈਸੇ ਮੈਨੂੰ ਉਦਾਂ ਹੀ ਕਿਹਾ ਉਹਨਾਂ ਨੇ ਕਿ ਮੈਂ ਸੁਣਿਆ ਵਾ ਕਿ ਗਵਾਂਢਣ ਨੇ ਘਰ ਖਰੀਦਿਆ ਵਾ। ਮੈਂ ਤਾਂ ਹੀ ਤੁਹਾਨੂੰ ਪੁੱਛਣ ਡਈ ਸੀ ਕਿ ਸ਼ਾਇਦ ਤੁਹਾਨੂੰ ਪਤਾ ਹੋਵੇ।
ਉਹ ਕੋਈ ਗੱਲ ਨਹੀਂ, ਪਤਾ ਲੱਗ ਹੀ ਜਾਣਾ ਵਾ ਜੇ ਇਹ ਕੰਮ ਹੋਇਆ ਹੋਇਆ ਤੇ। ਤੇ ਕੋਈ ਗੱਲ ਨਹੀਂ, ਗੱਲਾਂ ਗੱਲਾਂ 'ਚ ਨਾ ਮੈਂ ਲਵਲੀ ਕੋਲ ਜਾਨਾ ਵਾ ਤੇ ਲਵਲੀ ਨੂੰ ਪੁੱਛਦਾ ਵਾ, ਇਹ ਕੰਮ ਹੋਇਆ ਭਲਾ।
ਉਹ ਲਵਲੀ ਨੇ ਕਿਹੜਾ ਸਿੱਧੇ ਮੂੰਹ ਬੋਲਣਾ ਵਾ, ਉਹਨਾਂ ਦਾ ਤਾਂ ਪਤਾ ਹੀ ਆ ਤੁਹਾਨੂੰ। ਜਾਣ ਨੂੰ ਤੇ ਮੈਂ ਵੀ ਜਾ ਸਕਦੀ ਸੀ।
ਮੈਨੂੰ ਤੇ ਉਹਦੀ ਸਮਝ ਨਹੀਂ ਆਉਂਦੀ, ਚਾਰ ਪੈਸੇ ਹੈਗੇ ਉਹਦੇ ਕੋਲ ਸੰਦੀਪ, ਜਦੋਂ ਮਰਜ਼ੀ ਵੇਖ ਲਓ, ਤਿਆਰ ਸ਼ਿਆਰ ਹੋਇਆ ਹੁੰਦਾ ਵਾ ਤੇ ਬਸ ਕਦੀ ਕਿਤੇ ਤੇ ਕਦੀ ਕਿਤੇ। ਜਦੋਂ ਮੁੱਕ ਗਏ ਨਾ, ਫਿਰ ਇਹਨੇ ਮੂੰਹ ਤਾਂਹ ਚੁੱਕ ਕੇ ਵੇਖਣਾ ਵਾ।
ਤੇ ਉਹ ਮੰਗਦੀਆਂ ਫਿਰਦੀਆਂ ਪੈਸੇ ਤੇ ਇਹਨੂੰ ਕੋਈ ਪਰਵਾਹ ਨਹੀਂ ਹੈਗੀ।
ਉਹਨੂੰ ਕਾਹਦੀ ਪਰਵਾਹ ਹੋਣੀ ਆ? ਉਹਦੇ ਕੋਲ ਪੈਸੇ ਹੈਗੇ ਆ, 40 ਲੱਖ ਦਾ ਘਰ ਵੇਚਿਆ ਵਾ, ਹੋਰ ਕੀ ਪਤਾ ਕਿੱਥੋਂ ਕਿੱਥੋਂ ਲਏ ਹੋਣੇ ਆ।
ਉਹਨੂੰ ਤੇ ਕਿਤੇ ਨਿਆਣੇ ਦੀ ਵੀ ਨਹੀਂ ਫਿਕਰ ਕਿ ਮੇਰਾ ਨਿਆਣਾ ਏਦਾਂ ਹੋ ਗਿਆ ਵਾ, ਲੋਕੀ ਕੀ ਗੱਲਾਂ ਕਰਨਗੇ।
ਸੰਦੀਪ, ਉਹ ਨਸ਼ੇ 'ਚ ਟੁੰਨ ਰਹਿੰਦਾ, ਠੀਕ ਹੈ ਨਾ?
ਜਿਹੜਾ ਬੰਦਾ ਨਸ਼ਾ ਕਰਦਾ ਨਾ, ਉਹਨੂੰ ਘਰ ਦਾ ਕੋਈ ਨਹੀਂ ਹੁੰਦਾ, ਉਹਨੂੰ ਬਸ ਇਹੋ ਹੁੰਦਾ ਵਾ ਨਸ਼ਾ ਮਿਲ ਜੇ ਬਸ ਠੀਕ ਠੀਕ ਵਾ।
ਮੈਨੂੰ ਤੇ ਬਸ ਇਹੋ ਟੈਨਸ਼ਨ ਲੱਗੀ ਆ, ਜੇ ਉਹਨੇ ਖਰੀਦ ਲਿਆ ਹੋਇਆ ਘਰ ਤੇ ਫੇਰ?
ਫੇਰ ਕੀ ਆ, ਬੇਇੱਜ਼ਤੀ ਹੋਣੀ ਆ। ਅੱਗੇ ਘੱਟ ਬੇਇੱਜ਼ਤੀ ਕਰਾਉਣ ਡੀਆਂ ਵਾ? ਹੋਰ ਰੁਲ ਗਈ ਮਾਸਾ।
ਇੱਕ ਪਾਸੇ ਉਹਨਾਂ ਨੂੰ ਰੱਖਿਆ ਵਾ, ਦੂਜੇ ਪਾਸੇ ਘਰ ਖਰੀਦੀ ਫਿਰਦੀ ਆ। ਜੇ ਇੰਨੇ ਪੈਸੇ ਹੈਗੇ ਸੀ
ਜੇ ਆਹ ਗੱਲ ਵਾ ਨਾ, ਮੈਂ ਸਿੱਧਾ ਜਾ ਕੇ ਲਵਲੀ ਨੂੰ ਕਹਿਣਾ ਵਾ ਕਿ ਤੇਰਾ ਘਰ ਗਵਾਂਢਣ ਨੇ ਖਰੀਦਿਆ ਵਾ, ਆਪੇ ਪਤਾ ਲੱਗ ਜਾਣਾ ਵਾ ਕਿ ਕੀ ਕਹਿੰਦਾ ਵਾ।
ਮੈਂ ਤੇ ਕਹਿੰਦੀ ਤੁਸੀਂ ਰਹਿਣ ਦਿਓ, ਐਵੇਂ ਤੁਹਾਡੇ ਨਾਲ ਬੋਲੂਗਾ ਕਿ ਤੂੰ ਕੌਣ ਹੁੰਨਾ ਵਾ ਜਿਹੜਾ ਮਰਜ਼ੀ ਘਰ ਖਰੀਦੇ, ਤੁਹਾਡੇ ਨਾਲ ਐਵੇਂ ਬੋਲੂਗਾ।
ਸੰਦੀਪ, ਹੁਣ ਜੇ ਕੋਠੀ ਦੀ ਗੱਲ ਕਰੀਏ ਨਾ, ਪੈਸੇ ਤੇ ਆਪਾਂ ਕਰ ਲਾਂਗੇ, ਪਰ ਉਹਨੇ ਵਾਪਸ ਨਹੀਂ ਆ ਦੇਣੀ ਜਿੱਦਾਂ ਦੀ ਉਹ ਹੈਗੀ ਆ। ਉਹ ਤਾਂ ਅੱਗੇ ਹੋ ਚਾਹੁੰਦੀ ਸੀ ਸਾਡੇ ਘਰ ਦਾ ਗੁਜ਼ਾਰਾ ਹੋਵੇ, ਮੈਨੂੰ ਕਿਹੜਾ ਪਤਾ ਨਹੀਂ ਆ ਉਹਦਾ।
ਇੱਥੇ ਆ ਕੇ ਨਾ ਮਿੱਠੀ ਪਿਆਰੀ ਬਣ ਜਾਂਦੀ ਆ ਸੰਦੀਪ, ਉਹ ਇਦਾਂ ਕਰਦੀਆਂ
ਤੁਸੀਂ ਨਹੀਂ ਚੰਗੇ, ਉਹਨੂੰ ਘਰ ਵਾੜ ਲੈਂਦੇ ਹੋ ਬਾਰ-ਬਾਰ।
ਹੁਣ ਜਦੋਂ ਦਰਵਾਜ਼ਾ ਖੁੱਲਾ ਹੁੰਦਾ ਵਾ, ਉਹ ਚੁੱਪ ਕਰਕੇ ਵੜ ਜਾਂਦੀ ਆ, ਉਹਨੂੰ ਹੁਣ ਧੱਕੇ ਮਾਰ ਕੇ ਕੱਢ ਦਈਏ?
ਬੰਦੇ ਨੂੰ ਮੂੰਹ ਨਾ ਲਾਓ, ਆਪੇ ਨਹੀਂ ਆਉਣਾ ਉਹਨੇ।
ਮੈਂ ਤਾਂ ਬਥੇਰਾ
ਜਦੋਂ ਪੈਲੀ ਲਈ ਸੀ ਉਦੋਂ ਕਿੱਦਾਂ ਲੜੇ ਸੀ? ਜੇ ਉਹਨੂੰ ਕੋਠੀ ਦੀ ਗੱਲ ਕੀਤੀ ਨਾ ਕਿ ਆਪਾਂ ਕੋਠੀ ਲੈ ਲੈਣੀ ਤੁਹਾਡੀ, ਇਹਨੂੰ ਪੈਸੇ ਦੇ ਕੇ, ਤੇ ਵੇਖੀਂ ਕਿੱਦਾਂ ਬੋਲਣਾ ਉਹਨਾਂ ਨੇ, ਉਹਨਾਂ ਸਿਰ ਚੜ੍ਹ ਜਾਣਾ ਸਾਡੇ।
ਮੈਨੂੰ ਤਾਂ ਇੰਨੀ ਟੈਨਸ਼ਨ ਹੋਣ ਡਈ ਆ ਕਿ ਇੰਨੀ ਮਿਹਨਤ ਨਾਲ ਕੋਠੀ ਬਣਾਈ ਸੀ ਤੇ ਆਹ ਕੀ ਬਣ ਗਿਆ ਵਾ।
ਮੈਂ ਡਿਊਟੀ ਬਾਅਦ ਚ ਜਾਣਾ ਵਾ, ਚਲੋ ਲਵਲੀ ਵੱਲ ਹੋ ਕੇ ਆਉਣਾ ਵਾ। ਤੂੰ ਕਰ ਕੰਮ ਆਪਣਾ, ਠੀਕ ਆ?
ਚਲੋ ਠੀਕ ਆ। ਮੈਨੂੰ ਤੇ ਸਮਝ ਨਹੀਂ ਆਉਣ ਡਈ ਕਿ ਆਹ ਜਨਾਨੀ ਨੇ ਪਤਾ ਨਹੀਂ ਕੀ ਕਰਨਾ ਵਾ। ਦੋਵਾਂ ਘਰਾਂ 'ਚ ਪਵਾੜੇ ਪਾਏ ਆ, ਇਕੱਠਿਆਂ ਰਹਿਣ ਦਿੱਤਾ ਹੀ ਨਹੀਂ ਇਹਨੇ। ਜੇ ਉੱਧਰ ਰਹਿੰਦੇ ਹੁੰਦੇ ਸੀ ਚੰਗੇ ਭਲੇ, ਤੇ ਮੰਮੀ ਨੂੰ ਚੁੱਕਣਾ ਦੇ ਦੇ ਕੇ ਨਾ ਉਹਨਾਂ ਨੇ ਸਾਨੂੰ ਹਵੇਲੀ ਕੱਢ ਦਿੱਤਾ।
ਫੋਨ ਕਰਨ ਡਏ, ਹੁਣ ਕੀ ਹੋ ਗਿਆ ਵਾ?
ਤੇ ਹੋਣਾ ਕੀ ਆ?
ਹਾਂ।
ਇੰਨਾ ਤਿਆਰ ਸ਼ਿਆਰ ਹੋ ਕੇ ਕਿੱਥੇ ਚੱਲਿਆ ਵਾ?
ਯਾਰ, ਜਿੱਥੇ ਮਰਜ਼ੀ ਮੈਂ ਜਾਵਾਂ। ਹੁਣ ਪਾਟੇ ਕੱਪੜੇ ਪਾ ਕੇ ਰੱਖਾਂ ਫਿਰ? ਫੇਰ ਖੁਸ਼ ਵਾਂ ਤੂੰ?
ਯਾਰ, ਉਹ ਪੈਸੇ ਮੰਗਦੀਆਂ ਫਿਰਦੀਆਂ ਦਰ ਦਰ ਤੋਂ, ਤੇ ਤੂੰ ਏਦਾਂ ਨਵੇਂ ਕੱਪੜੇ ਪਾਏ, ਪਤਾ ਨਹੀਂ ਕੀ।
ਮੈਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ ਆ, ਠੀਕ ਆ? ਤੂੰ ਜਿਹੜੇ ਕੰਮ ਆਇਆ ਵਾ ਨਾ, ਉਹ ਮੈਨੂੰ ਦੱਸ।
ਜਿਹੜੀ ਮੈਂ ਗੱਲ ਸੁਣੀ ਆ, ਉਹ ਗੱਲ ਸੱਚੀ ਆ?
ਕਿਹੜੀ ਗੱਲ ਸੁਣ ਲਈ ਆ ਹੁਣ ਤੂੰ?
ਉਹ ਮੈਨੂੰ ਪਤਾ ਲੱਗਾ ਵਾ, ਆਹ ਜਿਹੜੀ ਕੋਠੀ ਤੂੰ ਵੇਚੀ ਆ, ਇਹ ਗਵਾਂਢਣ ਨੇ ਲਈ ਆ। ਇਹ ਗੱਲ ਸੱਚ ਵਾ?
ਮੈਨੂੰ ਤਾਂ ਇਦਾਂ ਲੱਗਣ ਡਿਆ ਵੀ ਤੇਰਾ ਦਿਮਾਗ ਖਰਾਬ ਹੋ ਗਿਆ ਮਸ਼ੀਨ ਚਲਾ ਚਲਾ ਕੇ ਉਦਾਂ ਹੀ। ਮੇਰੀ ਗੱਲ ਸੁਣ, ਮੈਂ ਤੇ ਡੀਲਰ ਨੂੰ ਵੇਚੀ ਆ ਇਹ, ਹੈਂ? ਉਹਦੇ ਕੋਲ ਮੈਂ ਪੈਸੇ ਲਏ ਆ। ਇਹਨਾਂ ਕੋਲ ਨਾਲੇ ਇੰਨੇ ਪੈਸੇ ਕਿੱਥੋਂ ਆਏ ਨੇ ਆ? ਸੌਦਾ ਪਾਉਣ ਜੋਗੇ ਤੇਰੇ ਕੋਲ ਪੈਸੇ ਹੈ ਨਹੀਂ ਆ। ਤੇਰਾ ਇਰਾਦਾ ਇਹ ਹੋਣਾ ਵਾ ਵੀ ਪੈਲੀ ਅੱਗੇ ਮੈਂ ਖਰੀਦ ਲਈ ਸੀ ਤੇ ਹੁਣ ਕੋਠੀ ਵੀ ਰੱਖ ਲੂੰਗਾ। 40 ਲੱਖ ਰੁਪਈਆ ਤੇਰੇ ਕੋਲ ਹੈਗਾ ਵਾ? ਐਵੇਂ ਸੁਣੀਆਂ ਸੁਣਾਈਆਂ ਗੱਲਾਂ ਆਣ ਕੇ ਤੇ ਮੇਰੇ ਨਾਲ ਕਰਨ ਡੈ ਪੈਣਾ ਵਾ। ਕਿਤੇ ਉਹਦੇ ਨਾਲ ਨਾ ਕਰਨ ਡੈ ਪਈਂ, ਉਹਨੇ ਸਾਨੂੰ ਵੀ ਘਰੋਂ ਕੱਢ ਦੇਣਾ ਈ ਓ। ਮੂੰਹ ਚੁੱਕਿਆ ਤੇ ਫੋਨ ਕਰ ਦੇਣਾ ਮੈਨੂੰ ਵੀ ਕੋਠੀ ਉਹਨੇ ਲੈ ਲਈ ਆ, ਫਲਾਣੇ ਨੇ ਲੈ ਲਈ ਆ। ਜਿੰਨੀ ਕੁ ਔਕਾਤ ਹੋਵੇ ਨਾ ਬੰਦੇ ਦੀ, ਓਨੀ ਕੁ ਗੱਲ ਕਰਨੀ ਚਾਹੀਦੀ ਆ। 50-50 ਲੱਖ ਕਿੱਥੋਂ ਕੱਢ ਲੈਣਾ ਤੂੰ?
ਉਹ ਲਵਲੀ, ਜੇ ਆਹ ਗੱਲ ਸੁਣਨਾ ਵਾ ਨਾ, ਇੰਨੇ ਪੈਸੇ ਮੇਰੇ ਕੋਲ ਹੈਗੇ ਆ। ਜੇ ਮੈਂ ਮਸ਼ੀਨ ਲੈ ਸਕਦਾ 60 ਲੱਖ ਦੀ, ਤੇ ਮੈਂ ਕੋਠੀ ਵੀ ਲੈ ਸਕਦਾ ਸੀ।
ਜੇ ਉਹਨੇ ਖਰੀਦੀ ਆ ਤੇ ਲੈ ਲਾ ਫਿਰ ਉਹਦੇ ਕੋਲ।
ਉਹ ਮੈਂ ਕਾਹਲੀ ਲੈਣੀ ਆ?
ਆਹੋ।
ਅਕਲ ਤੇ ਤੈਨੂੰ ਆਉਣੀ ਚਾਹੀਦੀ ਆ, ਲਾਗੇ ਗਵਾਂਢੀਆਂ ਨੂੰ ਕੋਠੀਆਂ ਵੇਚਣ ਡਿਆ ਤੂੰ।
ਉਹ ਮੈਂ ਨਹੀਂ ਗਵਾਂਢੀਆਂ ਨੂੰ ਵੇਚੀ, ਠੀਕ ਆ ਨਾ? ਨਾ ਗਵਾਂਢੀਆਂ ਨੇ ਲਈ ਆ।
ਕੋਈ ਗੱਲ ਨਹੀਂ, ਪਤਾ ਲੱਗ ਜਾਣਾ ਤੈਨੂੰ ਵੀ।
ਕਿੰਨਾ ਕੁ ਚਿਰ ਅੱਖਾਂ ਤੇ ਪੱਟੀ ਬੱਝੀ ਰਹਿਣੀ ਆ?
ਜਿੰਨੇ ਤੇਰੇ ਖਾਤੇ 'ਚ ਪੈਸੇ ਹੈਗੇ ਆ ਨਾ, ਓਨੇ ਮੇਰੇ ਕੋਲ ਵੀ ਹੈਗੇ ਆ, ਠੀਕ ਆ? ਬਹੁਤੀਆਂ
ਤੇ ਉਹ ਰਹਿਣੇ ਵੀ ਨਹੀਂ ਆ।
ਰਹਿਣੇ ਨਹੀਂ ਆ।
ਜੇ ਤੂੰ 25 ਲੱਖ ਖਾ ਸਕਣਾ, 40 ਲੱਖ ਵੀ ਖਾ ਸਕਣਾ ਵਾ।
ਮੈਂ ਖਾ ਲਾਂ ਹਾਂ ਭਾਵੇਂ, ਤੈਨੂੰ ਕੀ ਇਹ ਗੱਲ?
ਬੜੇ ਚੰਗੇ ਕੰਮ ਕਰਨ ਡਿਆ ਹਨਾ।
ਬੜੇ ਚੰਗੇ ਕੰਮ ਕਰਨ ਡਿਆ।
ਕਿੱਦਾਂ ਡੈਡੀ ਨੇ ਜ਼ਮੀਨ ਬਣਾਈ ਸੀ, ਤੂੰ ਕਿੱਦਾਂ ਵੇਚਤੀ, ਤੈਨੂੰ ਸ਼ਰਮ ਨਹੀਂ ਆਈ ਮਾਸਾ ਤੈਨੂੰ?
ਉਹ ਮੈਨੂੰ ਨਹੀਂ ਇਸ ਗੱਲ ਦਾ ਪਤਾ, ਠੀਕ ਆ ਨਾ? ਚੰਗਾ ਭਲਾ ਮੈਂ ਚੱਲਿਆ ਸੀ ਸ਼ਹਿਰ ਨੂੰ ਤੇ ਸਾਰਾ ਮੂਡ ਖਰਾਬ ਕਰਕੇ ਤੇ ਰੱਖਤਾ।
ਚੱਲਿਆ ਸ਼ਹਿਰ ਨੂੰ, ਇਹੋ ਕੰਮ ਕਰੀਂ ਚੰਗਾ, ਉਹਨਾਂ ਨਾਲ ਨਾ ਸੋਚੀਂ ਕੁਝ। ਉਹਨਾਂ ਨੂੰ ਕਿਤੇ ਕਿਰਾਏ ਤੇ ਕਮਰਾ ਲਿਆ ਦੇ।
ਤੇ ਤੂੰ ਇੰਨਾ ਤੈਨੂੰ ਹੇਜ ਆਉਣ ਡਿਆ ਤੇ ਲੈ ਜਾ ਉਹਨਾਂ ਨੂੰ।
ਬੇਇੱਜ਼ਤੀ ਕਰਵਾਉਣ ਡਿਆ ਵਾਂ। ਮੈਂ ਤੇ ਲਿਆ ਹੀ ਦੇਣਾ ਵਾ।
ਆਹੋ, ਵੀ ਲੈ ਜਾ ਉਹਨਾਂ ਨੂੰ, ਇੰਨਾ
ਸ਼ਰਮ ਨਾਂ ਦੀ ਚੀਜ਼ ਹੈ ਨਹੀਂ ਤੇਰੇ 'ਚ ਕਿਤੇ।
ਇਹਦਾ ਮਤਲਬ ਫਿਰ ਇਹੋ ਹੀ ਆ ਵੀ ਤੈਨੂੰ ਮੈਂ ਕੋਠੀ ਦੇ ਦਿੰਦਾ ਤੇ ਫੇਰ ਬੜਾ ਤੂੰ ਖੁਸ਼ ਸੀ, ਹੈਂ? ਦੋਵਾਂ ਜੀਆਂ ਨੇ ਬੜਾ ਖੁਸ਼ ਹੋਣਾ ਸੀ।
ਯਾਰ, ਮੈਂ ਕੋਠੀ ਕਾਹਲੀ ਲੈਣੀ ਸੀ? ਮੈਂ ਤੇ ਇਹੋ ਚਾਹੁੰਦਾ ਸੀ ਕਿ ਤੂੰ ਨਸ਼ਾ ਛੱਡ ਦਿੰਦਾ ਤੇ ਆਪਣੇ ਘਰ ਵਸਦਾ।
ਉਹ ਮੇਰੀ ਸੁਣ ਗੱਲ, ਜੇ ਤੇਰੇ ਕੋਲ 40 ਲੱਖ ਰੁਪਈਆ ਹੈਗਾ ਵਾ ਨਾ, ਉਹ ਢਾਰੇ ਤੇ ਲਾ, ਜਿਹੜੇ ਹਾਲ 'ਚ ਤੁਸੀਂ ਬੈਠੇ ਜੇ, ਉਹਨੂੰ ਸਵਾਰ ਲਾ ਪਹਿਲਾਂ।
ਜਿੱਦਣ ਸਵਾਰਨ ਤੇ ਆਇਆ ਨਾ, ਤੇ ਚੰਗੀ ਤਰ੍ਹਾਂ ਸਵਾਰ ਕੇ ਦੱਸੂਗਾ, ਠੀਕ ਆ? ਜੇ ਮੈਨੂੰ ਗੱਲਾਂ ਕਰਨ ਡਿਆ।
ਤੈਨੂੰ ਹੋ ਗਏ ਆ ਲੱਗੇ ਨੂੰ, ਸਵਾਰਨਾ ਕਦੋਂ ਆ?
ਉਹ ਲਵਲੀ, ਤੈਨੂੰ ਮੈਂ ਸਮਝਾਉਣ ਆਇਆ ਸੀ, ਉਲਟੀਆਂ ਗੱਲਾਂ ਮੈਨੂੰ ਕਰੀ ਜਾਣ ਡਿਆ ਯਾਰ। ਜਾ ਉਹਨੂੰ ਪੁੱਛ ਜਾ ਕੇ, ਜਿਹੜਾ ਕੰਮ ਕਰਨ ਵਾਲਾ ਵਾ।
ਮੈਂ ਕਾਹਲੀ ਪੁੱਛਣਾ ਉਹਨੂੰ ਯਾਰ, ਤੂੰ ਆਪ ਪੁੱਛ ਲੈ ਉਹਨੂੰ, ਕਹਿ ਕੋਠੀ ਦੇ ਦੇ ਮੈਨੂੰ, ਜੇ ਹੈਗੇ ਤੇਰੇ ਕੋਲ ਪੈਸੇ ਤੇ।
ਕੋਈ ਗੱਲ ਨਹੀਂ, ਪਤਾ ਲੱਗ ਜਾਣਾ, ਠੀਕ ਹੈ ਨਾ?
ਲੱਗ
ਜੋ ਲੋਕੀ ਗੱਲਾਂ ਕਰਨਗੇ ਨਾ ਬਾਹਰ, ਵੀ ਲਾਗੇ ਗਵਾਂਢੀਆਂ ਨੂੰ ਵੇਚੀ ਸੀ।
ਉਹ ਸਾਨੂੰ ਨਹੀਂ ਲੋਕੀ ਕਹਿੰਦੇ ਕੋਈ ਵੀ, ਪੈਲੀ ਵੇਚੀ ਸਾਨੂੰ ਲੋਕਾਂ ਨੇ ਕੱਖ ਨਹੀਂ ਕਿਹਾ, ਤੈਨੂੰ ਹੀ ਲੋਕੀ ਗੱਲਾਂ ਕਰਦੇ ਆ।
ਤੇਰੇ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ, ਠੀਕ ਹੈ ਨਾ?
ਤੇ ਤੂੰ ਮਾਰਨ ਕਾਹਲੀ ਆਉਣਾ ਵਾ?
ਕੋਈ ਗੱਲ ਨਹੀਂ, ਅੱਗੇ ਤੋਂ ਨਹੀਂ ਹੁੰਦਾ, ਠੀਕ ਹੈ ਨਾ?
ਆਹੋ, ਤੈਨੂੰ ਕਿਹੜਾ ਮੈਂ ਸੱਦਾ ਘੱਲਿਆ ਸੀ ਵੀ ਮੈਨੂੰ ਫੋਨ ਕਰਕੇ ਤੇ ਸੱਦ ਬਾਹਰ। ਪਰ ਇੱਕ ਗੱਲ ਸੋਚਣ ਵਾਲੀ ਆ, ਉਦਣ ਮੈਂ ਫੋਨ ਤੇ ਵੀ ਸੁਣਿਆ ਸੀ ਤੇ ਮੰਮੀ ਨਾਲ ਵੀ ਗੱਲ ਕੀਤੀ ਸੀ। ਜੇ ਗੱਲ ਬਾਹਰ ਨਿਕਲੀ ਆ ਤੇ ਗੱਲ ਤੇ ਸੱਚੀ ਹੋਣੀ ਆ। ਤੇ ਪੈਸੇ ਵੀ ਚਾਰ ਇਹਨਾਂ ਕੋਲ ਹੈਗੇ ਆ, ਕਿੰਨੇ ਚਿਰ ਦਾ ਪ੍ਰਾਹੁਣਾ ਇਹਦਾ ਬਾਹਰ ਵਾ, ਪੈਸੇ ਉਹਨੇ ਕਮਾਏ ਹੋਣਗੇ। 40 ਲੱਖ ਰੁਪਈਆ ਇਹਨਾਂ ਨੂੰ ਕੀ ਆਂਦਾ ਵਾ? ਜੇ ਤੇ ਇਹਨੇ ਖਰੀਦੀ ਹੋਈ ਨਾ, ਫੇਰ ਤੇ ਬੇਇੱਜ਼ਤੀ ਵਾਲੀ ਗੱਲ ਹੀ ਆ, ਲੋਕਾਂ ਨੇ ਤੇ ਗੱਲਾਂ ਕਰ ਕਰ ਮਾਰ ਦੇਣਾ। ਚੱਲ ਮੈਨੂੰ ਤੇ ਨਹੀਂ, ਇਹਨੂੰ ਤੇ ਕਰਨਗੇ ਹੀ ਨਾ। ਇਹ ਤੇ ਤਾਂ ਹੀ ਆਇਆ ਸ਼ਰਮਿੰਦਾ ਹੋਇਆ। ਉਹ ਤੇ ਮੈਂ ਨਹੀਂ ਪੈਰਾਂ ਤੇ ਪਾਣੀ ਪੈਣ ਦਿੱਤਾ ਵੀ ਜਿੰਨੇ ਮਰਜ਼ੀ ਖਰੀਦੀ ਹੋਏ। ਮੰਮੀ ਨੂੰ ਜਾ ਕੇ ਦੱਸਣਾ ਵਾ ਵੀ ਆਹ ਗੱਲ ਸੱਚ ਹੋ ਗਈ ਓ, ਤੂੰ ਉਦਣ ਯਕੀਨ ਨਹੀਂ ਕਰਦੀ ਮੇਰੀ ਗੱਲ ਤੇ, ਤੇ ਤੂੰ ਝੂਠ ਬੋਲਣ ਡਿਆ ਵਾ, ਸ਼ਰਾਬੀ ਆ ਤੂੰ, ਰੱਜਾ ਰਹਿਣਾ, ਤੈਨੂੰ ਕਿਹੜਾ ਪਤਾ ਲੱਗਦਾ ਵਾ। ਦੱਸਣਾ ਇਹਨੂੰ ਜਾ ਕੇ ਵੀ ਉਹ ਕੰਮ ਹੋ ਗਿਆ ਈ। ਓ ਮਾਤਾ, ਇੱਧਰ ਆ, ਮੇਰੀ ਗੱਲ ਸੁਣ, ਆ ਬੂਹਾ ਮਾਰ ਦੇ।
ਕੀ ਗੱਲ ਵਾ?
ਗੱਲ ਕਾਹਦੀ ਹੋਣੀ ਆ? ਉਦਣ ਤੈਨੂੰ ਮੈਂ ਗੱਲ ਦੱਸੀ ਨਹੀਂ? ਆਹੋ। ਵੀ ਫੋਨ ਤੇ ਰਣਜੀਤ ਡਈ ਗੱਲਾਂ ਕਰਨ। ਅੱਛਾ। ਕੋਠੀ ਵੱਲੋਂ, ਤੇ ਉਹ ਗੱਲ ਸੱਚ ਵਾ, ਤੂੰ ਮੰਨਣ ਨਹੀਂ ਡਈ ਉਦਣ।
ਤੂੰ ਪਤਾ ਨਹੀਂ ਕਿੱਥੋਂ ਸੁਣ ਕੇ ਤੇ ਆ ਜਾਣਾ ਵਾ।
ਉਹ ਤੇਰੇ ਲਾਡਲੇ ਪੁੱਤ ਨੇ ਦੱਸਿਆ ਈ ਓ।
ਪੁੱਠੀਆਂ ਸਿੱਧੀਆਂ ਗੱਲਾਂ।
ਤੇ ਮੇਰੀ ਗੱਲ ਸੁਣ, ਇਹ ਝੂਠ ਹੀ ਆ ਸਾਰਾ ਹੀ। ਦਲਜੀਤ ਆਂਦਾ ਹੋਣਾ ਵੀ ਉਹਨਾਂ ਨੂੰ ਜਾ ਕੇ ਕਹਿਣਗੇ ਰਣਜੀਤ ਨੂੰ ਤੇ ਘਰੋਂ ਕੱਢੇਗਾ।
ਸੁਪਨਾ ਆਉਣਾ ਸੀ ਵੀ ਕੋਠੀ ਉਹਨੇ ਲੈ ਲਈ ਆ, ਉਹਨੂੰ ਲੋਕੀ ਗੱਲਾਂ ਕਰਦੇ ਸੀ। ਹੁਣ ਤੇ ਲੋਕਾਂ ਨੂੰ ਪਤਾ ਲੱਗ ਗਿਆ ਵਾ ਵੀ ਕੋਠੀ ਉਹਨੇ ਲਈ ਆ।
ਤੇ ਸਾਨੂੰ ਨਾ ਦੱਸਦੀ? ਉਹ ਤੇ ਕਹਿੰਦੀ ਆ ਵੀ ਮੈਨੂੰ ਚਾਬੀਆਂ ਉਦਾਂ ਹੀ ਫੜਾ ਕੇ ਗਏ।
ਮੈਂ ਨਾ ਉਹਨੇ ਕਿਤੇ ਝੱਟ ਦੱਸ ਦੇਣਾ ਵਾ, ਅਗਲੀ ਨੇ 40 ਲੱਖ ਰੁਪਈਆ ਖਰਚਿਆ ਵਾ ਤੇ ਦੱਸ ਤੁਹਾਨੂੰ ਕਾਹਲੀ ਦੱਸੇ ਉਹ?
ਕੀ ਪਤਾ ਫਿਰ, ਸਾਨੂੰ ਕਿਹੜਾ ਪਤਾ ਵਾ। ਰੁਪਿੰਦਰ ਨੇ ਮੈਨੂੰ ਦੱਸਿਆ ਸੀ, ਆਂਦੀ ਵੀ ਚਾਬੀਆਂ ਇਹਨੂੰ ਫੜਾ ਕੇ ਗਿਆ ਵਾ।
ਅੱਛਾ।
ਤੇ ਇਹਨੂੰ ਹੀ ਪੁੱਛਿਆ ਤੇ ਮੁੱਕਰ ਗਈ। ਆਂਦੀ ਉਹ ਤੇ ਕਿਸੇ ਨੇ ਵੇਖਣ ਆਉਣੀ ਆ ਕੋਠੀ ਤੇ ਤਾਂ ਕਰਕੇ ਮੈਨੂੰ ਫੜਾ ਗਿਆ ਵੀ ਤੁਸੀਂ ਵਿਖਾਲ ਦਿਓ। ਜੇ ਇਹ ਗੱਲ ਸੱਚ ਹੋਈ ਤੇ ਕਿੰਨੀ ਬੇਇੱਜ਼ਤੀ ਵਾਲੀ ਗੱਲ ਆ। ਲੋਕਾਂ ਆਖਣਾ ਆਪਣੀ ਕੋਠੀ ਵੇਚ ਕੇ ਤੇ ਇਹਦੇ ਘਰ ਹੀ ਰਹਿਣ ਡੇ ਨੇ।
ਮਾਤਾ, ਤੂੰ ਏਦਾਂ ਕਰ, ਉਹਨੂੰ ਪੁੱਛ ਹਾਂ ਜਾ ਕੇ ਤੇ ਕੋਈ ਨਾ ਕੋਈ ਤੇ ਦੱਸੂਗੀ ਕਿ ਕੋਠੀ ਮੈਂ ਲਈ ਆ ਕਿ ਨਹੀਂ ਲਈ।
ਮੈਂ ਉਦਣ ਵੀ ਪੁੱਛਿਆ ਸੀ ਇਹਨੂੰ, ਤੇ ਉਦਣ ਵੀ ਨਹੀਂ ਪੈਰਾਂ ਤੇ ਪਾਣੀ ਪੈਣ ਦਿੱਤਾ ਇਹਨੇ।
ਤੂੰ ਸਿੱਧਾ ਕਹਿ ਉਹਨੂੰ ਜਾ ਕੇ ਵੀ ਮੈਨੂੰ ਲੋਕੀ ਗੱਲਾਂ ਕਰਨ ਡੇ ਆ ਵੀ ਕੋਠੀ ਰਣਜੀਤ ਨੇ ਲਈ ਆ।
ਹੁਣ ਏਦਾਂ ਹੀ ਕਵਾਂਗੀ।
ਜੇ ਮੰਨ ਲਾ ਤੂੰ ਗੱਲਾਂ 'ਚ ਉਹਨੂੰ ਕਹੀਂ ਨਾ ਵੀ ਜੇ ਤੂੰ ਲੈ ਵੀ ਲਈ ਆ ਤੇ ਸਾਨੂੰ ਦੱਸ ਦੇ, ਤੂੰ ਪੈਸੇ ਦੇ ਕੇ ਲਈ ਆ, ਅਸੀਂ ਕਿਹੜੀ ਖੋਹ ਲੈਣੀ ਆ।
ਆਹੋ। ਦੱਸ ਦੇ। ਆਹੋ।
ਪਤਾ ਤੇ ਲੱਗੇ ਵੀ ਇਹਨੇ ਖਰੀਦ ਲਈ ਆ।
ਕਰਨੀ ਆ ਗੱਲ ਉਹਦੇ ਨਾਲ, ਪੁੱਛਣੀ ਆ ਭਲਾ ਕੀ ਬੋਲਦੀ।
ਗੱਲ ਕਰਕੇ ਤੇ ਮੈਨੂੰ ਦੱਸੀਂ ਭਲਾ।
ਚੱਲ ਠੀਕ ਆ।
ਪਰ ਬਾਹਰ ਵਾਈ ਉੱਡੀ ਆ ਵੀ ਕੋਠੀ ਇਹਨੇ ਲਈ ਆ।
ਵਾਈ ਵੀ ਤਾਂ ਹੀ ਉੱਡੀ ਆ ਜੇ ਲਈ ਹੋਊਗੀ, ਹੋਰ ਇਹਨੂੰ ਚਾਬੀ ਕਾਹਲੀ ਫੜਾ ਕੇ ਜਾਣਾ ਏ?
ਜੇ ਸਾਨੂੰ ਕੱਢ ਵੀ ਦਊਗੀ ਨਾ ਇੱਥੋਂ, ਤੁਹਾਨੂੰ ਮੈਂ ਰੱਖ ਲੂੰਗਾ ਕਿਤੇ ਨਾ ਕਿਤੇ।
ਆ ਜਾ ਗਾਂਹ, ਤੇਰੇ ਕਰਕੇ ਤੇ ਇਹ ਸਿਆਪੇ ਹੋਏ ਨੇ। ਰੱਖ ਲੂੰਗਾ ਮੈਂ, ਤੂੰ ਕਿੱਥੇ ਰੱਖੇਂਗਾ ਉਹਨੂੰ? ਢੱਠੇ ਖੂਹ 'ਚ?
ਉਹ ਕਿਤੇ ਨਾ ਕਿਤੇ ਰੱਖੂੰਗਾ ਹੀ ਨਾ। ਐਵੇਂ ਉਹ ਗੱਲ।
ਆਪ ਤੂੰ ਪਾ ਕੱਪੜੇ ਪਾ ਲੈਣਾ, ਸੋਹਣਾ ਬਣ ਜਾਣਾ, ਟੌਰ ਕਰ ਰਹਿਣ ਦਾ ਲੋਕਾਂ ਦੀਆਂ ਜੁੱਤੀਆਂ ਖਾਣ ਨੂੰ।
ਪਹਿਲਾਂ ਪਤਾ ਤੇ ਕਰੋ।
ਜਿਹਦੇ ਘਰ ਅਸੀਂ ਰਹਿਣ ਡੇ, ਤੇ ਮੂੰਹ ਨਹੀਂ ਲੱਗਣਾ ਇਹਦੇ।
ਤੇ ਜਦੋਂ ਲੋਕੀ ਮੇਰੇ ਜੁੱਤੀਆਂ ਮਾਰਦੇ ਸੀ ਵੀ ਤੇਰੀ ਘਰ ਦੀ ਏਦਾਂ ਕਰਦੀ ਆ, ਮਾਂ ਤੇਰੀ ਏਦਾਂ ਕਰਦੀ ਆ, ਉਦੋਂ?
ਤੇ ਜਿਹੜੀਆਂ ਹੋ ਗਈਆਂ, ਉਹ ਤੈਨੂੰ ਕਹਿਣ ਡੇ ਵਿੱਚ ਹੋ ਗਈਆਂ ਸਾਡੇ ਕੋਲ ਗਲਤੀਆਂ।
ਤੇ ਹੁਣ ਤੁਹਾਡੇ ਨਾਲ ਹੋਣ ਡੀਆਂ ਤੇ ਮੈਂ ਵੇਖਣ ਡਿਆ ਵਾਂ। ਉਦੋਂ ਮੇਰੇ ਨਾਲ ਹੁੰਦੀਆਂ ਸੀ ਤੇ ਤੁਸੀਂ ਵੇਖਦੇ ਸੀ।
ਲੜਨ ਨੂੰ ਕਿੱਡਾ ਹੁਸ਼ਿਆਰ ਵਾ ਇਹ ਵੀ, ਜਨਾਨੀਆਂ ਵਾਂਗੂ।
ਜਿਹੜੀ ਗੱਲ ਤੈਨੂੰ ਕਹੀ ਆ ਨਾ, ਉਹ ਪੁੱਛ ਉਹਨੂੰ ਜਾ ਕੇ।
ਪੁੱਛ ਲਾਂਗੀ ਮੈਂ।
ਆਹੋ, ਪੁੱਛ
ਹਰ ਟਾਈਮ ਲੜਦਾ ਹੀ ਰਹਿੰਦਾ ਬਸ। ਕੋਈ ਗੱਲ ਚੱਜ ਦੀ ਵੀ ਸੁਣ ਕੇ ਆਇਆ ਕਰ, ਇਹੋ ਜਿਹੀਆਂ ਸੁਣ ਕੇ ਤੂੰ ਆਏ ਨਾ।
ਮੈਨੂੰ ਇਹ ਗੱਲ ਕਹਿਣ ਡਿਆ ਸੀ ਵੀ ਜੇ ਕੋਠੀ ਇਹਨੇ ਖਰੀਦੀ ਆ ਨਾ ਤੇ ਫਿਰ ਮੈਂ ਲੈ ਲੈਣੀ ਆ।
ਲੈ ਲੇਗਾ, ਉਹਦੇ ਕੋਲ ਬਥੇਰੇ ਪੈਸੇ ਨੇ। ਬਾਬੇ ਦੀ ਮਿਹਰ ਨਾਲ ਤੇਰੇ ਵਾਂਗੂ ਥੋੜਾ ਵੀ ਜਾ ਰਿਹਾ ਵਾ ਸਾਰਾ ਕੁਛ ਹੀ, ਘਰ ਹੀ ਬਣਾਇਆ ਉਹਨੇ।
ਬਣਾਇਆ ਉਹਨੇ ਸਵਾਹ ਘਰ।
ਮੇਰੀ ਗੱਲ ਸੁਣ, ਤੂੰ ਖਾ ਹੀ ਸੁੱਟੇ ਨਾ ਪੈਸੇ। ਸਾਨੂੰ ਤੇ ਕਿਤੇ ਇੱਕ ਸੂਟ ਨਹੀਂ ਲਿੱਤਾ, ਵੇਖਾਂ ਕੀ ਪੁਰਾਣੇ ਅੰਤਰੇ ਕੱਪੜੇ ਪਾਏ ਆ ਅਸੀਂ।
ਉਹ ਤੁਹਾਡੇ ਨਾਲ ਏਦਾਂ ਹੀ ਹੋਣਾ ਸੀ, ਠੀਕ ਆ ਨਾ?
ਏਦਾਂ ਹੋਣਾ ਸੀ ਸਾਡੇ ਨਾਲ। ਇਹ ਤੂੰ ਸੁੱਖਣਾ ਕੀਤੀ ਸੀ ਵੀ ਏਦਾਂ ਹੋਣਾ ਏ?
ਉਹ ਬਹੁਤੀਆਂ ਮੇਰੇ ਨਾਲ ਗੱਲਾਂ ਨਾ ਕਰ ਤੇ ਜਾ ਕੇ ਉਹਨੂੰ ਪੁੱਛ, ਉਹਨੇ ਫੇਰ ਕਿਸੇ ਨਾ ਕਿਸੇ ਬੰਨੇ ਨਿਕਲ ਜਾਣਾ।
ਜਾ ਕੇ ਤੇ ਪੁੱਛ।
ਚੰਗਾ।
ਗੱਲਾਂ ਹੀ ਬਸ ਮਾਰਦਾ ਰਹਿੰਦਾ।
ਸਿੱਧਾ ਹੀ ਪੁੱਛੀਂ ਉਹਨੂੰ ਜਾ ਕੇ ਹੁਣ।
ਚੰਗਾ।
ਜੇ ਕਿਤੇ ਕੋਠੀ ਇਹਨੇ ਲੈ ਲਈ ਹੋਈ ਨਾ ਤੇ ਬੜੀ ਬੇਇੱਜ਼ਤੀ ਵਾਲੀ ਗੱਲ ਵਾ। ਇਹਨੂੰ ਤੇ ਚੰਗਾ ਦਲਜੀਤ ਨੂੰ ਵੇਚ ਦਿੰਦਾ, ਚੱਲ ਘਰ ਦੀ ਘਰੇ ਰਹਿੰਦੀ ਤੇ ਸਾਨੂੰ ਤੇ ਉਹਨੇ ਘਰੋਂ ਵੀ ਨਹੀਂ ਸੀ ਕੱਢਣਾ, ਜੇ ਮੰਨ ਲਾ ਪੈਸੇ ਦੇ ਵੀ ਦਿੰਦਾ ਮੈਨੂੰ ਤੇ। ਗਈ ਤੇ ਹੈਗੀ ਆ ਮਾਤਾ ਹੁਣ, ਪਤਾ ਨਹੀਂ ਹੁਣ ਕੀ ਕਹਿੰਦੀ ਆ ਗਾੜੀਓਂ। ਉਦਣ ਵੀ ਕਹਿਣ ਡਈ, ਮੈਂ ਪੁੱਛਿਆ ਸੀ ਤੇ ਮੁੱਕਰ ਗਈ ਸੀ ਗਾੜੀਓਂ। ਚਲੋ ਪੁੱਛਦੀ ਆ ਹੁਣ ਜਾ ਕੇ ਕੀ ਕਹਿੰਦੀ ਆ ਭਲਾ। ਬਾਹਰ ਤੇ ਵਾਈ ਉੱਡ ਗਈ ਨਾ ਹੁਣ।
ਕੱਲ ਦਾ ਸਾਗ ਬਣਾਇਆ ਵਾ ਤੇ ਪਾਥੀਆਂ ਬਾਹਰੋਂ ਚੁੱਕ ਕੇ ਨਾ ਅੰਦਰ ਰੱਖਤੀਆਂ। ਇੰਨਾ ਨਹੀਂ ਕਿਹਾ ਕਿ ਬੋੜੇ 'ਚ ਪਾ ਦਈਏ। ਸਾਰੇ ਕੰਮ ਕਹਿੰਦੀਆਂ ਇਹੋ ਹੀ ਕਰੇ।
ਕੁਛ ਨੀ ਚਾਚੀ ਜੀ, ਕਰਨਾ ਕੀ ਆ, ਆ ਪਾਥੀਆਂ ਇੱਥੇ ਰੱਖਤੀਆਂ ਸੀ ਤੇ ਮੈਂ ਹੁਣ ਬੋੜੇ 'ਚ ਪਾਉਣ ਡਈ ਆ, ਖਲਾਰਾ ਪਿਆ ਏ।
ਅੰਦਰ ਰੱਖ ਦਿੱਤੀਆਂ ਵੀ ਮੀਂਹ ਨਾ ਕਿਤੇ ਆ ਜੇ, ਤੇ ਤਾਂ ਕਰਕੇ ਅੰਦਰ।
ਤੇ ਫਿਰ ਬੋੜੇ 'ਚ ਪਾ ਕੇ ਰੱਖ ਦਿੰਦੇ।
ਉਹ ਫਿਰ ਕਿਤੇ ਰਹਿ ਗਈ ਹੋਣੀ ਇੱਕ ਅੱਧੀ ਬਾਹਰ।
ਅੱਗੇ ਖਲਾਰਾ ਘੱਟ ਪਿਆ ਇੱਥੇ।
ਚੱਲ ਕੋਈ ਗੱਲ ਨੀ, ਚੁੱਕ ਲੈਨੀ ਆ। ਮੇਰੀ ਗੱਲ ਸੁਣ, ਤੈਨੂੰ ਮੈਂ ਇੱਕ ਗੱਲ ਪੁੱਛਣੀ ਆ, ਸੱਚੋ ਸੱਚ ਦੱਸੀਂ ਮੈਨੂੰ।
ਕੀ ਚਾਚੀ ਜੀ?
ਮੇਰੀ ਗੱਲ ਸੁਣ, ਮੈਨੂੰ ਨਾ ਬਾਹਰੋਂ ਪਤਾ ਲੱਗਾ ਵਾ ਕਿ ਕੋਠੀ ਤੂੰ ਖਰੀਦ ਲਈ ਆ, ਸਾਰੇ ਪਿੰਡ 'ਚ ਹੀ ਰੌਲਾ ਪਿਆ ਦਾ ਵਾ। ਤੇ ਚੱਲ ਕੋਈ ਗੱਲ ਨੀ, ਅਸੀਂ ਕੀ ਕਹਿਣਾ ਤੈਨੂੰ, ਤੂੰ ਪੈਸੇ ਦਿੱਤੇ, ਚੀਜ਼ ਖਰੀਦੀ ਆ, ਅਸੀਂ ਤੈਨੂੰ ਕੀ ਕਹਿਣਾ?
ਤੁਹਾਨੂੰ ਕੌਣ ਕਹਿੰਦਾ ਇਹ ਗੱਲ?
ਮੈਂ ਸਾਰਿਆਂ ਕੋਲ ਇਹੋ ਗੱਲ ਹੀ ਸੁਣਨ ਡਈ ਆ ਪਿੰਡ 'ਚ, ਜਿਹਦੇ ਕੋਲ ਨੀ ਉਹਦੇ ਕੋਲ ਇਹੋ ਗੱਲ ਸੁਣੀ ਆ।
ਤੇ ਪਰ ਮੈਂ ਚਾਚੀ ਜੀ ਨਹੀਂ ਖਰੀਦੀ।
ਪਰ ਮੇਰੀ ਗੱਲ ਸੁਣ, ਸਾਰੇ ਇਹੋ ਗੱਲ ਹੀ ਕਹਿਣ ਡਏ ਨੇ।
ਜੇ ਮੈਂ ਖਰੀਦੀ ਹੁੰਦੀ ਤੇ ਤੁਹਾਨੂੰ ਨਾ ਦੱਸਦੀ?
ਚੱਲ ਅਸੀਂ ਤੈਨੂੰ ਕੀ ਕਹਿਣਾ ਵਾ, ਤੂੰ ਤੇ ਪੈਸੇ ਦੇ ਕੇ ਚੀਜ਼ ਹੀ ਲੈਣੀ ਆ, ਅਸੀਂ ਤੈਨੂੰ ਕੀ ਕਹਿਣਾ ਵਾ? ਮਾੜੀ ਗੱਲ ਥੋੜੀ ਆ, ਚੰਗੀ ਆ।
ਪਰ ਮੈਂ ਨਹੀਂ ਲਈ ਹਜੇ। ਤੇ ਜੇ ਮੈਂ ਲੈਣੀ ਹੁੰਦੀ ਤੇ ਤੁਹਾਨੂੰ ਮੈਂ ਦੱਸ ਕੇ ਲੈ ਲੈਂਦੀ। ਮੈਨੂੰ ਤੁਹਾਡਾ ਡਰ ਪਿਆ ਵਾ?
ਚੱਲ ਵਧੀਆ ਗੱਲ ਵਾ ਜੇ ਤੂੰ ਲੈ ਲਈ ਆ। ਇਹ ਵੀ ਗੱਲ ਵੀ ਕੋਈ ਹੋਰ ਬਗਾਨਾ ਨੀ ਆਣ ਕੇ ਵਸਿਆ। ਚੱਲ ਤੂੰ ਲੈ ਲਈ, ਵਧੀਆ ਹੋ ਗਿਆ ਵਾ। ਤੂੰ ਦੱਸ ਹੀ ਦੇ, ਅਸੀਂ ਕਿਹੜਾ ਕੁਛ ਕਹਿਣਾ ਤੈਨੂੰ।
ਚਾਚੀ ਜੀ, ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ? ਤੁਹਾਨੂੰ ਯਕੀਨ ਹੀ ਹੈ ਨਹੀਂ ਮੇਰੇ ਤੇ।
ਜੇ ਯਕੀਨ ਹੁੰਦਾ ਤੇ ਫਿਰ ਘਾਟਾ ਕਾਹਦਾ? ਮੇਰੀ ਗੱਲ ਸੁਣ, ਜਦੋਂ ਸਾਨੂੰ ਸਾਰੀ ਦੁਨੀਆ ਹੀ ਕਹਿਣ ਡਈ ਇਹੋ ਗੱਲ, ਦਲਜੀਤ ਆਪਣਾ ਵੀ ਕਹਿਣ ਡਿਆ ਸੀ।
ਨਹੀਂ, ਉਦਣ ਵੀ ਤੁਸੀਂ ਮੈਨੂੰ ਇਹ ਗੱਲ ਕਹੀ ਆ ਕਿ ਕੋਠੀ ਤੂੰ ਲੈ ਲਈ ਆ, ਤੇ ਅੱਜ ਵੀ ਤੁਸੀਂ ਇਹੋ ਗੱਲ ਕਹਿਣ
ਮੇਰੀ ਗੱਲ ਸੁਣ, ਸਾਨੂੰ ਕਿਹੜਾ ਸੁਪਨਾ ਆਉਣਾ ਸੀ? ਦਲਜੀਤ ਨੇ ਵੀ ਲਵਲੀ ਨੂੰ ਇਹੋ ਗੱਲ ਕਹੀ ਆ ਕਿ ਤੁਹਾਡੇ ਆਪਣਿਆਂ ਨੇ ਲਈ ਆ, ਜਿਹਨੇ ਤੁਹਾਨੂੰ ਰੱਖਿਆ ਵਾ ਘਰ।
ਜੇ ਚਾਚੀ ਜੀ ਦਲਜੀਤ ਕਹਿੰਦਾ ਹੋਣਾ ਤੇ ਉਹਦੇ ਵੱਲ ਹੀ ਚੱਲ ਜਾਓ।
ਮੇਰੀ ਗੱਲ ਸੁਣ, ਤੂੰ ਤੇ ਗੁੱਸਾ ਹੀ ਕਰ ਗਈ ਆ। ਅਸੀਂ ਤੇ ਸਿਰਫ ਤੈਨੂੰ ਇਹੋ ਹੀ ਪੁੱਛਣ ਹੀ ਡਈਆਂ ਸੀ।
ਚਾਚੀ ਜੀ, ਜਦੋਂ ਗੁੱਸੇ ਵਾਲੀ ਗੱਲ ਕੀਤੀ ਆ ਨਾ, ਤੇ ਫੇਰ ਹੀ ਗੁੱਸਾ ਕੀਤਾ ਵਾ। ਮੈਂ ਸਦੈਣ ਨਹੀਂ ਆ ਜਿਹੜੀ ਗੁੱਸਾ ਕਰਨ ਡਈ ਆ।
ਹੁਣ ਸਾਨੂੰ ਕਿਹੜਾ ਸੁਪਨਾ ਆਉਣਾ ਸੀ? ਸਾਰੇ ਪਿੰਡ 'ਚ ਤੇ ਰੌਲੀ ਪਈ ਆ, ਤਾਂ ਹੀ ਤੈਨੂੰ ਪੁੱਛ ਲਿਆ। ਅਸੀਂ ਕਿੱਥੋਂ ਪੁੱਛਣਾ ਸੀ ਓਦਾਂ?
ਤੇ ਫਿਰ ਚੱਲ ਜਾਓ ਉਧਰ, ਵੇਖ ਲੈਣੀ ਤੁਹਾਨੂੰ ਕਿੰਨੇ ਕੁ ਦਿਨ ਪਕਾ ਕੇ ਖਵਾਲਦੀ ਆ।
ਅਸੀਂ ਕਾਹਲੀ ਉਧਰ ਜਾਣਾ ਵਾ? ਅਸੀਂ ਤੇ ਇੱਥੇ ਰਹਿਣਾ ਸੀ ਤੇ ਸਿਰਫ ਤੈਨੂੰ ਓਦਾਂ ਹੀ ਪੁੱਛਿਆ ਵਾ।
ਏਦਾਂ ਹੀ ਕਹਿੰਦੀ ਆ ਨਾ, ਤੇ ਵੇਖੀਂ ਚਾਰ ਦਿਨ ਨਹੀਂ ਉਹਨਾਂ ਨੇ ਰੱਖਣਾ ਤੁਹਾਨੂੰ।
ਉਹ ਤੇ ਸਾਨੂੰ ਪਤਾ ਹੀ ਆ। ਚੱਲ ਕੋਈ ਗੱਲ ਨਹੀਂ, ਆਹੀ ਕੰਮ ਕਰ ਲੈਨੀ ਆ ਮੈਂ ਤਾਂ, ਓਦਾਂ ਹੀ ਮੇਰੇ ਮੂੰਹੋਂ ਨਿਕਲ ਗਿਆ ਵਾ।
ਨਾਲੇ ਚਾਚੀ ਜੀ ਮੈਂ ਰੱਖਿਆ ਵਾ, ਨਾਲ ਤੁਸੀਂ ਮੈਨੂੰ ਗੱਲਾਂ ਹੀ ਕਰੀ ਜਾਂਦੇ ਹੋ। ਜਦੋਂ ਮੈਂ ਖਰੀਦਾਂਗੀ ਨਾ ਕੋਠੀ ਤੇ ਤੁਹਾਨੂੰ ਦੱਸ ਦਾਂਗੀ। ਨਹੀਂ, ਜਿੱਦਾਂ ਦੀਆਂ ਤੁਸੀਂ ਮੇਰੇ ਹੱਥ 'ਚ ਚਾਬੀਆਂ ਵੇਖੀਆਂ ਨਾ, ਉਦਾਂ ਦੀ ਤੁਹਾਨੂੰ ਗਾਸੀ ਪੈ ਗਈ ਆ। ਕੀ ਗੱਲ, ਮੈਂ ਵੱਡੀਆਂ ਕੋਠੀਆਂ 'ਚ ਰਹਿ ਨਹੀਂ ਸਕਦੀ? ਹੁਣ ਸੜਨ ਕਿਹੜੀ ਗੱਲੋਂ ਡਏ ਹੋ?
ਨਹੀਂ, ਅਸੀਂ ਕਾਹਲੀ ਸੜਨਾ ਵਾ? ਅਸੀਂ ਤੇ ਚਲੋ ਕਹਿੰਦੇ ਵੀ ਚੰਗਾ ਸਗੋਂ ਜੇ ਲੈ ਲਈ ਹੋਏਗੀ, ਪਰ ਤੂੰ ਤੇ ਕਹਿੰਦੀ ਵੀ ਨਹੀਂ ਲਈ। ਚਲੋ ਨਹੀਂ ਲਈ ਹੋਣੀ, ਉਹ ਤੇ ਲੋਕਾਂ ਨੇ ਰੌਲਾ ਪਾਇਆ ਸੀ ਤੇ ਤਾਂ ਕਰਕੇ ਅਸੀਂ ਵੀ ਤੈਨੂੰ ਪੁੱਛ ਲਿਆ।
ਤੇ ਚਾਚੀ ਜੀ, ਲੋਕਾਂ ਮਗਰ ਹੀ ਲੱਗਿਓ, ਠੀਕ ਆ? ਲੋਕਾਂ ਦੀਆਂ ਸੁਣਿਓ।
ਚੱਲ ਸਾਡੇ ਕੋਲ ਗਲਤੀ ਹੋ ਗਈ ਆ। ਰਣਜੀਤ, ਚੱਲ ਇੰਨੇ ਗੁੱਸੇ 'ਚ ਨਾ ਆਇਆ ਕਰ, ਹੌਸਲੇ ਨਾਲ ਗੱਲ ਕਰ ਲਿਆ ਕਰ।
ਚਾਚੀ ਜੀ, ਜੇ ਤੁਹਾਨੂੰ ਯਕੀਨ ਨਹੀਂ ਹੈਗਾ ਮੇਰੇ ਤੇ, ਫਿਰ ਗੁੱਸਾ ਤੇ ਆਉਂਦਾ ਹੀ ਆ। ਚਾਚੀ ਜੀ, ਜਿਹੜੀ ਸੰਦੀਪ ਵਾ ਨਾ, ਉਹ ਚਾਹੁੰਦੀ ਆ ਕਿ ਇੱਥੇ ਲੜਾਈ ਪਈ ਰਵੇ।
ਆਹੋ, ਇਹੋ ਹੀ ਚਾਹੁੰਦੀ ਆ ਕਿ।
ਜੀ, ਸੰਦੀਪ ਨੇ ਤਾਂ ਹੀ ਭੇਜਿਆ ਵਾ ਦਲਜੀਤ ਨੂੰ ਲਵਲੀ ਵੱਲ, ਕਿ ਉਹਨੂੰ ਭੜਕਾਉਂਦਾ ਵਾ ਕਿ ਜਾ ਕੇ ਘਰ ਲੜੇ।
ਰਣਜੀਤ, ਤੂੰ ਸਹੀ ਕਹਿਣ ਡਈ ਆ, ਮੈਂ ਤੇ ਐਵੇਂ ਲਵਲੀ ਦੀ ਗੱਲਾਂ 'ਚ ਆ ਗਈ ਆ।
ਲਵਲੀ ਤੇ ਹੈ ਹੀ ਸ਼ਦਾਈ ਆ, ਕਦੀ ਕਿਤੋਂ ਸੁਣ ਕੇ ਆ ਜਾਂਦਾ ਵੰਨ ਸਵੰਨੀਆਂ ਗੱਲਾਂ ਤੇ ਕਦੀ ਕਿਤੋਂ।
ਚਾਚੀ ਜੀ, ਤੁਹਾਨੂੰ ਕਿਉਂ ਨਹੀਂ ਸਮਝ ਲੱਗਦੀ? ਇਹ ਜਿਹੜੀ ਸੰਦੀਪ ਵਾ ਨਾ, ਇਹ ਚਾਹੁੰਦੀ ਆ ਕਿ ਇੱਧਰ ਆਉਣ ਤੇ ਮੈਂ ਇਹਨਾਂ ਕੋਲ ਕੰਮ ਕਰਾਵਾਂ।
ਇਹੋ ਹੀ ਤੇ ਗੱਲ ਵਾ, ਤਾਈਓ ਤੇ ਲਵਲੀ ਨੂੰ ਸਿਖਾਲ ਦਿੰਦੇ ਆ।
ਸਿਖਾ ਦਿੰਦੀ ਆ ਕਿ ਇਹਨਾਂ ਦੇ ਘਰ ਲੜਾਈ ਪਵੇ ਤੇ ਇਹ ਘਰੋਂ ਕੱਢੇ।
ਤਾਈਓ ਨੀ ਤੇਰੇ ਘਰ ਆਉਂਦੀ ਵੀ ਬਾਹਰੋਂ ਬਾਹਰ ਹੀ ਲਵਲੀ ਨੂੰ ਸਿਖਾਲ ਦਿੰਦੇ ਆ, ਘਰ ਜਾ ਕੇ ਲੜੂਗਾ ਤੇ ਸਹੀ, ਤੇ ਇਹ ਕੱਢੂਗੀ ਰਣਜੀਤ ਇਹਨਾਂ ਨੂੰ ਬਾਹਰ।
ਇਹ ਬਸ ਕੰਮ ਹੀ ਇਹੋ ਕਰਦੀ ਆ, ਦਲਜੀਤ ਨੂੰ ਘਲਾ ਦਿੰਦੀ ਆ ਕਿ ਇਹ ਘਰ ਲੜਾਈ ਪਾਵੇ ਸਾਡੇ।
ਇਹੋ ਹੀ ਤੇ ਗੱਲ ਵਾ। ਮੇਰੀ ਗੱਲ ਸੁਣ, ਅਸੀਂ ਕੱਲ ਹੀ ਲੜਨਾ ਵਾ, ਜੋ ਮਰਜ਼ੀ ਕਰਦੇ ਰਹਿਣ, ਅਸੀਂ ਨੀ ਇਹਦੀਆਂ ਗੱਲਾਂ ਚ ਆਉਂਦੇ। ਚੁੱਪ ਕਰਕੇ ਤੇ ਅਸੀਂ ਆਪਣਾ ਕੰਮ ਕਰਾਂਗੀਆਂ। ਜ਼ਰੂਰੀ
ਜੇ ਜ਼ਿਆਦਾ ਕਹਿੰਦੀ ਆ ਨਾ ਚਾਚੀ ਤੇ ਚੱਲ ਜਾਓ ਉੱਧਰ।
ਨਹੀਂ, ਅਸੀਂ ਕੱਲ ਹੀ ਜਾਣਾ ਵਾ, ਅਸੀਂ ਇੱਥੇ ਰਹਿਣਾ, ਹੋਰ ਕਿੱਥੇ ਜਾਣਾ ਵਾ? ਉਹਦੇ ਕੋਲ ਸਾਨੂੰ ਰੋਟੀ ਦੋ ਦਿਨ ਹੀ ਖਵਾਲੀ ਜਾਣੀ।
ਚਾਚੀ ਜੀ, ਜੇ ਕਹਿੰਦੀ ਆ ਨਾ ਤੇ ਕੀ ਪਤਾ ਖਵਾ ਹੀ ਦੇਵੇ ਰੋਟੀ।
ਉਹਨੇ ਕਿੱਥੋਂ ਖਵਾ ਲੈਣੀ ਆ ਰੋਟੀ? ਤੈਨੂੰ ਪਤਾ ਹੀ ਆ ਉਹਨਾਂ ਦੇ ਹੈ ਕੀ ਆ ਘਰ 'ਚ।
ਤੇ ਚਾਚੀ ਜੀ, ਅੱਜ ਤੋਂ ਬਾਅਦ ਨਾ ਤੇ ਮੈਨੂੰ ਨਾ ਕਿਹੋ ਕਿ ਕੋਠੀ ਖਰੀਦੀ ਆ।
ਚੱਲ ਅਸੀਂ ਨਹੀਂ ਕਹਿੰਦੇ, ਅਸੀਂ ਵੀ ਸੁਣੀਆਂ ਸੁਣਾਈਆਂ ਤੈਨੂੰ ਪੁੱਛ ਲਿਆ ਵਾ।
ਨਾ ਮੈਂ ਖਰੀਦੀ ਤੇ ਨਾ ਮੈਂ ਖਰੀਦਣੀ ਆ।
ਚੱਲ ਠੀਕ ਵਾ, ਕੋਈ ਗੱਲ ਨਹੀਂ, ਆ ਜਾ ਕੰਮ ਕਰੀਏ।
ਕਿਹੜੀ ਗੱਲ ਕਰਨੀ ਆ?
ਗੱਲ ਕੀ ਕਰਨੀ ਆ?
ਹਾਂ।
ਜਿਹੜੀ ਗੱਲ ਤੂੰ ਮੈਨੂੰ ਕਹਿੰਦੀ ਸੀ ਨਾ ਵੀ ਚਾਬੀਆਂ ਫੜਾ ਕੇ ਗਿਆ ਰਣਜੀਤ ਨੂੰ, ਉਹ ਗੱਲ ਸੱਚੀ ਓ। ਮੈਨੂੰ ਲਵਲੀ ਵੀ ਦੱਸਣ ਡਿਆ ਸੀ ਆਣ ਕੇ, ਆਂਦਾ ਸਾਰੇ ਪਿੰਡ 'ਚ ਰੌਲਾ ਪਿਆ ਵਾ। ਤੇ ਗਵਾਂਢਣ ਨੂੰ ਮੈਂ ਪੁੱਛਿਆ, ਗਵਾਂਢਣ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਆਂਦੀ ਜੇ ਮੈਂ ਲਈ ਹੁੰਦੀ ਤੇ ਮੈਂ ਉੱਧਰ ਨਾ ਰਹਿੰਦੀ, ਮੈਂ ਇੱਥੇ ਥੋੜਾ ਰਹਿਣਾ ਸੀ। ਤੂੰ ਆਪੇ ਦੱਸ।
ਓ ਮੰਮੀ, ਤੁਸੀਂ ਤੇ ਐਵੇਂ ਨਾ ਸ਼ੱਕ ਕਰਕੇ ਤੇ ਬਹਿ ਗਏ ਆ। ਤੁਸੀਂ ਐਵੇਂ ਕਿਸੇ ਦੀਆਂ ਗੱਲਾਂ 'ਚ ਨਾ ਆਇਆ ਕਰੋ। ਮੈਂ ਤੁਹਾਨੂੰ ਅੱਗੇ ਵੀ ਬੜੀ ਵਾਰ ਕਿਹਾ ਵਾ, ਲੋਕੀ ਤੇ ਐਵੇਂ ਨਾ ਗੱਲਾਂ ਬਣਾਉਂਦੇ ਆ, ਇੱਕ ਦੀਆਂ ਚਾਰ ਲਾ ਕੇ ਦੱਸਦੇ ਉਦਾਂ ਹੀ। ਜੇ ਮੰਨ ਲਾ ਉਹਨੇ ਕੋਠੀ ਲਈ ਹੁੰਦੀ, ਉਧਰ ਜਾ ਕੇ ਰਹਿੰਦੀ ਨਾ, ਐਡੀ ਤੇ ਨਹੀਂ ਗੱਲ ਹੈਗੀ। ਜੇ ਉਹਦੇ ਚਾਬੀਆਂ ਉਹਦੇ ਹੱਥ ਦੇ ਵਿੱਚ ਵਾ ਤੇ ਫਿਰ ਉਹ ਰਹਿ ਵੀ ਸਕਦੀ ਉਧਰ ਜਾ ਕੇ। ਤੇ ਜੇ ਕੋਈ ਗੱਲ ਨਹੀਂ ਆ, ਕੋਠੀ ਲੈ ਵੀ ਲਈ ਆ ਉਹਨੇ ਤੇ ਕਿੱਡੀ ਕੁ ਗੱਲ ਵਾ। ਜੇ ਕੱਲ ਨੂੰ ਲੋੜ ਪਊਗੀ ਤਾਂ ਅਸੀਂ ਉਹ ਕੋਲ ਲੈ ਤੇ ਲਵਾਂਗੇ ਨਾ, ਕਿਸੇ ਬਗਾਨੇ ਹੱਥ ਤੇ ਨਹੀਂ ਗਈ, ਆਪਣਿਆਂ ਕੋਲ ਹੀ ਆ।
ਵੇਖੀਂ ਕਿਤੇ ਤੈਨੂੰ ਲੱਗੀ ਆ ਦੇਣ। ਮੇਰੀ ਗੱਲ ਸੁਣ, ਜਿਹਨੇ ਲਈ ਆ ਇੰਨੇ ਪੈਸੇ ਦੇ ਕੇ ਤੈਨੂੰ ਦੇਣੀ ਆ ਕੋਠੀ? ਅਗਲੀ ਨੇ ਲਾਗੇ ਨਹੀਂ ਲੱਗਣ ਦੇਣਾ।
ਉਹ ਚੱਲ ਕੋਈ ਨਹੀਂ ਆ ਮੰਮੀ।
ਕੀ ਪਤਾ ਕੀ ਸੋਚਿਆ ਤੇ ਕੀ ਨਹੀਂ ਅਗਲੀ ਨੇ।
ਹੈ ਤੇ ਸਹੀ ਆ ਨਾ, ਕੋਠੀ ਤੇ ਉਹਦੇ ਕੋਲ ਵਾ ਨਾ, ਇਹ ਤੇ ਨਹੀਂ ਨਾ ਬਗਾਨੇ ਹੱਥ ਗਈ ਆ ਕਿਸੇ ਦੇ।
ਉਹ ਜਿਹੜਾ ਸਾਡਾ ਹੀ ਆ ਜਿਹੜਾ, ਉਹ ਤੇ ਆਉਂ ਤਾਂ ਜੱਜ ਲੱਗਾ ਹੁੰਦਾ ਵਾ, ਆਉਂ ਟੌਰ ਕੱਢ ਕੇ ਬੈਠਾ ਹੁੰਦਾ ਵਾ।
ਆਪਣੇ ਲਾਗੇ ਹੀ ਆ। ਉਹਨਾਂ ਨੂੰ ਤਾਂ ਕਹਿਣ ਦਾ ਫਾਇਦਾ ਹੀ ਕੋਈ ਨਹੀਂ ਆ, ਮੱਥਾ ਮਾਰਨ ਦਾ ਕੋਈ ਫਾਇਦਾ ਹੈਗਾ ਉਹਨਾਂ ਦੇ ਨਾਲ? ਉਹਨਾਂ ਨੂੰ ਬਸ ਆਪਣੇ ਆਪ ਨਾਲ ਮਤਲਬ ਆ, ਅਸੀਂ ਨਹੀਂ ਉਹਨਾਂ ਨੂੰ ਲੱਭਦੇ।
ਅਸੀਂ ਤਾਂ ਹੁਣ ਗਲੀਆਂ 'ਚ ਹੀ ਰੁਲਣਾ ਹੀ ਆ। ਜੇ ਇਹਨੇ ਵੀ ਕਰ ਦਿੱਤਾ ਨਾ ਸਾਨੂੰ, ਤੇ ਵੇਖੀਂ ਸਹੀ ਸਾਡਾ ਬਣਨਾ ਕੀ ਆ।
ਵੰਨ ਸਵੰਨੇ ਸੂਟ ਕਿਤੇ ਪਾਉਂਦੇ, ਕੋਈ ਗੱਲ ਨਹੀਂ ਕਰਨ ਵਾਲੀ।
ਆਹੋ।
ਜਿਹੜੇ ਚਾਰ ਹੈਗੇ ਕਿੰਨਾ ਕੁ ਚਿਰ ਰਹਿਣੇ ਆ?
ਕੋਈ ਨਹੀਂ, ਪੱਟਣੇ ਨੇ, ਰਹਿ ਤੇ ਨਹੀਂ ਜਾਣੇ। ਮੇਰੀ ਗੱਲ ਸੁਣ, ਇੰਨੇ ਪੈਸੇ ਸੀ ਸਾਰੇ ਇਹੋ ਖਾਣ ਡਿਆ ਨਾ ਕੱਲਾ ਹੀ। ਸਾਨੂੰ ਤਾਂ ਨਹੀਂ ਨਾ ਕੋਈ ਪੈਸਾ ਦਿੱਤਾ ਇਹਨੇ, ਕੱਲੇ ਨੇ ਖਾ ਗਏ ਨਾ ਸਾਰੇ।
ਮੰਮੀ, ਜੇ ਆਪਾਂ ਸੜਕਾਂ ਤੇ ਆਉਂਦੇ ਆ ਨਾ, ਸਾਨੂੰ ਆਹ ਦਿਨ ਵੇਖਣੇ ਪੈਂਦੇ ਆ, ਤੇ ਉਹਦੇ ਸਾਰੇ ਕਾਰਨਾਮੇ ਆ, ਆੜੀ ਆਪਣੇ ਘਰ ਵਾਲੀ ਆ।
ਕੀ ਪਤਾ ਟੂਣੇ ਟੱਸਣ ਕੀ ਕਰਦੀ ਤੇ ਕੀ ਨਹੀਂ ਕੀਤੇ ਆ, ਜਿਹੜਾ ਇੱਥੇ ਤੱਕ ਅਸੀਂ ਪਹੁੰਚ ਗਏ ਆ।
ਨਾ। ਨੂੰ ਕੀ ਕਹਿਣਾ? ਕਿਸੇ ਨੂੰ ਕਹਿਣ ਦਾ ਤਾਂ ਕੋਈ ਫਾਇਦਾ ਹੀ ਨਹੀਂ, ਜਦੋਂ ਆਪਣਾ ਘਰ ਹੀ ਨਹੀਂ ਚੰਗਾ ਹੈਗਾ ਤੇ।
ਆਹੋ, ਕੀ ਕਰਨਾ ਵਾ ਫਿਰ ਅਸੀਂ?
ਕਿਸੇ ਪਾਸੇ ਤਾਂ ਸਾਨੂੰ ਉਹ ਨਹੀਂ ਲੱਗਣ ਦੇਂਦੀ।
ਸਾਡਾ ਮੁੰਡਾ ਹੀ ਚੰਗਾ ਹੁੰਦਾ ਤੇ ਸਾਰਾ ਕੁਝ ਚੰਗਾ ਹੋਣਾ, ਤੇ ਮੁੰਡਾ ਹੀ ਨਹੀਂ ਚੰਗਾ।
ਮੁੰਡੇ ਨੂੰ ਮੰਮੀ ਕੀ ਪਤਾ ਕੀ ਕੀਤਾ ਤੇ ਕੀ ਨਹੀਂ ਕੀਤਾ, ਨਹੀਂ ਤਾਂ ਐਡਾ ਵੀ ਦਿਮਾਗ ਪਹੁੰਚ ਜਾਂਦਾ ਜਿਹੜੇ ਨਸ਼ੇ ਕਰਦੇ, ਸਾਰਾ ਕੁਝ ਵੇਚ ਦਿੰਦੇ ਆ।
ਕੀ ਪਤਾ ਘਰ ਜਾਂਦਾ ਰਿਹਾ ਕਿ ਤਾਂ ਘੋਲ ਕੇ ਕੀ ਦਿੰਦੀ ਰਹੀ ਤੇ ਕੀ ਨਹੀਂ।
ਮੰਮੀ, ਕੀ ਪਤਾ ਵਾ ਕੀ ਘੋਲ ਕੇ ਦੇਤਾ ਤੇ ਕੀ ਨਹੀਂ, ਜਿਹੜੇ ਨਸ਼ਿਆਂ ਤੇ ਲੱਗ ਗਏ ਆ।
ਤੇ ਹੋਰ।
ਚਲੋ ਬੰਦਾ ਕਰਦਾ ਵੀ ਆ ਨਸ਼ੇ, ਏਡੀ ਗੱਲ ਨਹੀਂ ਆ, ਹਟ ਵੀ ਜਾਂਦੇ ਆ। ਇਹ ਤਾਂ ਬਸ ਜਿਹੜੇ ਕੰਮ ਨੂੰ ਤੁਰਦੇ ਆ ਨਾ, ਉੱਥੋਂ ਪਿਛਾਂਹ ਮੁੜਦੇ ਹੀ ਨਹੀਂ ਆ। ਹੁਣ ਸਾਰਾ ਕੁਝ ਵੇਚ ਲਿਆ ਵਾ, ਸਮਝ ਵੀ ਲੱਗ ਗਈ ਆ ਵੀ ਗਾੜੀ ਹੁਣ ਨਹੀਂ ਕੁਝ ਲੱਭਣ ਡਿਆ, ਤਾਂ ਵੀ ਨਹੀਂ ਹਟਾਉਂਦੇ। ਕੀ ਪਤਾ ਵਾ ਕੀ ਕਰਦੀ ਫਿਰਦੀ ਤੇ ਕੀ ਨਹੀਂ ਕਰਦੀ। ਮੰਮੀ, ਤੁਸੀਂ ਜਾਣ ਦਿਓ ਇਹਦੀਆਂ ਗੱਲਾਂ, ਇਹਨੇ ਘਰ ਸਾਡਾ ਉਹ ਬਰਬਾਦ ਕੀਤਾ ਵਾ। ਕੋਈ ਗੱਲ ਨਹੀਂ, ਕਰ ਲੈਣ ਦਿਓ ਇਹਨੂੰ, ਕਿਤੇ ਨਾ ਕਿਤੇ ਤੇ ਗਾੜੀ ਆਉਣੀਆਂ ਹੀ ਆ। ਕਿੰਨਾ ਕੁ ਚਿਰ ਏਦਾਂ ਲੰਘਣਾ ਇਹਦਾ?
ਇਹਨੇ ਪੱਕੇ ਹੱਥ ਪਵਾਏ ਨੇ, ਕੀ ਪਤਾ ਕੀ ਕੀਤਾ ਵਾ ਤੇ ਕੀ ਨਹੀਂ। ਮੇਰੀ ਗੱਲ ਸੁਣ, ਜੇ ਸਾਡੇ ਨਾਲ ਕਾਂਡੀ ਇਹਦੇ ਨਾਲ ਵੀ ਹੋਣੀਆਂ ਨੇ, ਤੂੰ ਫਿਕਰ ਨਾ ਕਰ। ਇੱਥੇ ਹੀ ਆ ਸਭ ਕੁਛ, ਧਰਤੀ ਤੇ ਹੀ, ਇੱਥੇ ਹਿਸਾਬ ਕਿਤਾਬ ਹੋਣਾ ਵਾ, ਤੂੰ ਫਿਕਰ ਨਾ ਕਰ।
ਮੰਮੀ, ਕੋਈ ਗੱਲ ਨਹੀਂ, ਕਰ ਲੈਣ ਦਿਓ ਇਹਨੂੰ, ਆਪ ਵੀ ਤੇ ਇਹਨੇ ਕੀਤਾ ਪਾਉਣਾ ਹੀ ਆ ਸਾਰਾ ਕੁਝ।
ਆਹੋ, ਉਹ ਤੇ
ਕਿੰਨਾ ਕੁ ਚਿਰ ਏਦਾਂ ਰਹਿਣਾ ਵਾ ਇਹ? ਮੈਂ ਤੇ ਕਹਿੰਨੀ ਆ, ਆ ਫਿਰ ਵੀ ਚੰਗੀ ਆ ਗਵਾਂਢਣ ਜਿਹੜੀ ਇੰਨਾ ਆਪਣਾ ਸਾਥ ਦੇਣ ਡਈ ਆ, ਨਹੀਂ ਤੇ ਕੌਣ ਕਰਦਾ ਵਾ ਇੰਨਾ?
ਗਾੜੀ ਆਉਣੀ ਆ। ਨਾ, ਕੋਈ ਵੀ ਨੀ ਦਿੰਦਾ।
ਵਿਚਾਰੀ ਰੋਟੀ ਪਾਣੀ ਖਵਾਲਣ ਡਈ, ਲੀੜਾ ਕੱਪੜਾ ਧੋਤਾ ਮਿਲਣ ਡਿਆ, ਸਾਰੇ ਕੰਮ ਡਈ ਕਰਨ।
ਚੱਲ ਆ ਚੱਲੀਏ, ਸੁਣ ਨਾ ਲਵੇ ਕਿਤੇ, ਫੇਰ ਆਖੇਗੀ।
ਚਲੋ ਫਿਰ ਅਗਾਂਹ।
ਮੇਰੀ ਗੱਲ ਸੁਣੋ, ਤੁਸੀਂ ਫੋਨ ਕਰਕੇ ਕੁਝ ਦੱਸਿਆ ਨਹੀਂ ਮੈਨੂੰ, ਕੰਮ ਤੋਂ ਵੀ ਆ ਗਏ ਆ, ਤੇ ਕੀਤੀ ਸੀ ਲਵਲੀ ਨਾਲ ਗੱਲ ਕਿ ਨਹੀਂ?
ਓਏ ਉਹਦੇ ਨਾਲ ਗੱਲ ਕੀ ਕਰਨੀ ਆ, ਤੇਰੀ ਗੱਲ ਸਹੀ ਸੀ, ਅੱਗੋਂ ਉਲਟਾ ਹੀ ਬੋਲਦਾ ਸੀ। ਕਹਿੰਦਾ ਤੂੰ ਤੇ ਇਹੋ ਚਾਹੁੰਦਾ ਸੀ ਵੀ ਘਰ ਮੈਨੂੰ ਮਿਲ ਜੇ, ਮੈਂ ਲੈਣਾ ਸੀ, ਫੇਰ ਕੀ ਹੋ ਗਿਆ ਗੁਆਂਢਣ ਨੇ ਲੈ ਲਿਆ ਤੇ, ਅੱਗੋਂ ਇਦਾਂ ਕਹਿੰਦਾ ਹੀ ਉਹ।
ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ, ਇਹਨਾਂ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਤੇ ਨਾ ਹੀ ਸਮਝਾਉਣਾ ਵਾ। ਚੁੱਪ ਕੀਤੇ ਰਹੋ ਤੁਸੀਂ, ਠੀਕ ਆ ਨਾ? ਜੋ ਕਰਦੇ ਆ ਨਾ ਕਰੀ ਜਾਣ ਦੋ, ਜਿੱਦਣ ਉਹ ਧੱਕੇ ਮਾਰ ਕੇ ਕੱਢੂਗੀ ਨਾ, ਪਤਾ ਇਹਨਾਂ ਨੂੰ ਫੇਰ ਲੱਗਣਾ ਵਾ।
ਉਹ ਸੰਦੀਪ, ਮੋੜ ਤੇ ਜਾਣ ਡਿਆ ਸੀ ਨਾ, ਗੱਲ ਤੇਰੀ ਸੱਚੀ ਆ, ਉੱਥੇ ਗੱਲਾਂ ਕਰਨ ਡੇ ਸੀ ਵੀ ਰਣਜੀਤ ਨੇ ਘਰ ਲੈ ਲਿਆ ਵਾ।
ਲੋਕਾਂ ਨੇ ਤਾਂ ਗੱਲਾਂ ਕਰਨੀਆਂ ਹੀ ਆ, ਇਹਨਾਂ ਨੂੰ ਨੀ ਪਰ ਲੱਗਦੀ।
ਉਹ ਮੈਨੂੰ ਇਹੋ ਗੱਲ ਕਹਿਣ ਡੇ ਸੀ, ਜਿਹਨੇ ਘਰ ਵੇਚਣਾ ਸੀ ਤੈਨੂੰ ਦੇ ਦਿੰਦਾ। ਹੁਣ ਲੋਕਾਂ ਤੇ ਇਹੋ ਗੱਲ ਹੀ ਕਹਿਣੀ ਆ।
ਜੇ ਸਾਨੂੰ ਮਿਲ ਜਾਂਦਾ ਤੇ ਤਾਂ ਵੀ ਨਹੀਂ ਸੀ ਲੋਕਾਂ ਨੇ ਛੱਡਣਾ, ਕਹਿਣਾ ਸੀ ਭਰਾ ਦਾ ਘਰ ਉਜਾੜ ਦਿੱਤਾ ਵਾ, ਇਹ ਤੇ ਅੱਗੇ ਚਾਹੁੰਦੇ ਸੀ।
ਉਹ ਸੰਦੀਪ, ਇਹਨਾਂ ਨੂੰ ਉੱਥੇ ਰਹਿਣ ਦਿੰਦੇ, ਘਰ ਤੇ ਆਪਣੇ ਕੋਲ ਰਹਿੰਦਾ, ਭਾਵੇਂ ਮੇਰੇ ਨਾਲ ਹੀ ਹੁੰਦਾ ਉਹ।
ਹੁਣ ਇਹ ਤਰੀਕਾ ਸੋਚੋ ਕਿ ਘਰ ਵਾਪਸ ਕਿੱਦਾਂ ਲੈਣਾ ਵਾ।
ਹੁਣ ਦੱਸ ਭਲਾ ਉਹ ਘਰ ਵਾਪਸ ਦਊਗੀ ਜਿੱਦਾਂ ਦੀ ਹੈਗੀ ਆ?
ਹੁਣ ਕੁਝ ਨਾ ਕੁਝ
ਤੇ ਆਪਾਂ ਕੋ ਵਾਪਸ ਲੈਣਾ ਵਾ? ਆਪਾਂ ਆਪਣਾ ਘਰ ਬਣਾਉਣੇ ਬਸ, ਜਿਹੜਾ ਕੰਮ ਕਰਨ ਵਾਲਾ ਵਾ। ਇਹਨਾਂ ਦੇ ਕੰਮ 'ਚ ਨਾ ਹੀ ਇਹ ਚੰਗੀ ਗੱਲ ਵਾ।
ਹੁਣ ਦੁੱਖ ਤੇ ਹੁੰਦਾ ਹੀ ਆ ਨਾ, ਭਾਵੇਂ ਨਹੀਂ ਸੀ ਉਹਨਾਂ ਨੇ ਸਾਨੂੰ ਰੱਖਿਆ, ਘਰ ਤੇ ਮਿਹਨਤ ਨਾਲ ਬਣਾਇਆ ਸੀ ਨਾ। ਮੈਂ ਤੇ ਤੁਹਾਨੂੰ ਅੱਗੇ ਹੀ ਕਿਹਾ ਸੀ ਕਿ ਲਵਲੀ ਨੂੰ ਨਾ ਪੁੱਛਿਓ, ਉਹਨੇ ਕੋਈ ਗੱਲ ਦਾ ਜਵਾਬ ਨਹੀਂ ਦੇਣਾ ਹੈਗਾ। ਤੇ ਜੇ ਮੰਮੀ ਨਾਲ ਵੀ ਗੱਲ ਕੀਤੀ ਨਾ, ਤੇ ਮੰਮੀ ਨੇ ਵੀ ਨਹੀਂ ਕੁਝ ਕਹਿਣਾ।
ਮੰਮੀ ਨੇ ਕੀ ਕਹਿਣਾ?
ਮੰਮੀ ਦੇ ਸਿਰ ਤੇ ਪਤਾ ਨਹੀਂ ਕੀ ਧੂੜਿਆ ਵਾ, ਬਸ ਗਵਾਂਢਣ ਦੀ ਗੱਲ ਕਰਦੀਆਂ ਵਾ ਉਹ ਤੇ।
ਮੰਮੀ ਨੇ ਅੱਗੇ ਉਲਟਾ ਪੈਣਾ ਹੀ ਆ ਸਾਨੂੰ, ਕਹਿਣਾ ਕੁਝ ਨਹੀਂ ਆ। ਚੁੱਪ ਕਰਕੇ ਜਿੱਥੇ ਗੱਲ ਹੈਗੀ ਨਾ ਰਹਿਣ ਦੇ। ਮੈਂ ਤੇ ਕਹਿਣਾ ਵਾ ਕੋਠੀ ਵਾਲਾ ਪੰਗਾ ਆਪਾਂ ਨਾ ਹੀ ਲਈਏ, ਇੱਥੇ ਸੋਹਣਾ ਘਰ ਬਣਾਵਾਂਗੇ।
ਗਵਾਂਢਣ ਦਾ ਹਾਲ ਵੇਖ ਲਓ, ਕਿੱਡੀ ਚਲਾਕ ਨਿਕਲੀ।
ਨਹੀਂ ਹੁਣ ਘਰ ਆਊਗੀ ਨਾ ਤਾਂ ਪੁੱਛੀਂ ਨਾ ਉਹਨੂੰ ਭਲਾ, ਇਹ ਕੰਮ ਕੀਤਾ ਵਾ ਨਾ ਤੂੰ।
ਉਹਨੇ ਫੇਰ ਮੁੱਕਰ ਜਾਣਾ ਵਾ।
ਉਹ ਮੁੱਕਰਨਾ ਕਿੱਥੋਂ ਆ ਸੰਦੀਪ, ਸਾਰੇ ਮਹੱਲੇ 'ਚ ਪਤਾ ਵਾ ਇਹ ਗੱਲ ਦਾ, ਬਸ ਸਾਨੂੰ ਨਹੀਂ ਪਤਾ, ਬਾਕੀ ਸਾਰੇ ਪਾਸੇ ਪਤਾ ਸੀ ਕਿ ਕੋਠੀ ਵੇਚ ਗਈ ਆ।
ਹੁਣ ਕੀ ਕਰ ਸਕਦੇ ਆ? ਮੈਨੂੰ ਤੇ ਆਪ ਸਵੇਰ ਦੀ ਟੈਨਸ਼ਨ ਲੱਗੀ ਸੀ ਕਿ ਕਦੋਂ ਤੁਸੀਂ ਆਉਂਦੇ ਤੇ ਮੈਨੂੰ ਦੱਸਦੇ ਆ।
ਕੋਈ ਗੱਲ ਨਹੀਂ, ਹੁਣ ਗਵੰਡਨ ਘਰ ਆਉਂਦੀ ਹੈ ਨਾ, ਚੰਗੀਆਂ ਗੱਲਾਂ ਸੁਣਾਈ ਉਹਨੂੰ ਚੰਗਾ।
ਗਵਾਂਢਣ ਨੂੰ ਹੁਣ ਮੈਂ ਘਰ ਵਾੜਨਾ ਹੀ ਨਹੀਂ ਆ, ਜੋ ਮਰਜ਼ੀ ਹੋ ਜੇ।
ਵਾਰਨਾ ਨਹੀਂ ਆ, ਫਿਰ ਲੈ ਆਉਂਦੀਆਂ ਉਹਨੂੰ ਜਾ ਕੇ।
ਮੈਂ ਜਾਨੀ ਆ ਲੈਣ?
ਰੋਟੀਆਂ ਦੇ ਜਾਂਦੀਆਂ ਕਦੀ ਕਦੀ, ਕੁਛ ਕਰਦੀਆਂ ਉਹਨੂੰ। ਜੋ ਤੁਹਾਨੂੰ ਪਤਾ ਉਹ ਇਦਾਂ ਦੀ ਆ, ਕਿਉਂ ਉਹਦੇ ਨਾਲ ਰਿਸ਼ਤਾ ਰੱਖਦੀਆਂ ਤੁਸੀਂ?
ਅਸੀਂ ਤੇ ਸੋਚਿਆ ਸੀ ਕਿ ਚੱਲ ਸੁਧਰ ਗਈ ਆ, ਬਿਮਾਰ ਪਈ ਆ ਨਾ, ਸੁਧਰ ਗਈ ਹੋਣੀ ਆ।
ਸੁਧਰ ਗਈ ਆ। ਜਿਹੜਾ ਬੰਦਾ ਇਦਾਂ ਦਾ ਹੋਵੇ ਨਾ, ਉਹ ਕਦੀ ਸੁਧਰ ਨਹੀਂ ਸਕਦਾ। ਨਾ ਰੁਪਿੰਦਰ ਸੁਧਰ ਸਕਦੀ ਆ ਤੇ ਨਾ ਹੀ ਕਦੀ ਗਵੰਡਨ ਸੁਧਰ ਸਕਦੀ ਆ। ਇੱਕ ਗੱਲ ਮੇਰੀ ਹੋਰ ਸੁਣ ਲਾ, ਉਹਦੇ ਹੱਥ ਦੀ ਕੋਈ ਵੀ ਚੀਜ਼ ਨਹੀਂ ਆ ਖਾਣੀ ਤੇ ਨਾ ਮੁੰਡੇ ਨੂੰ ਉੱਧਰ ਭੇਜਣਾ ਵਾ। ਆਜੀ ਕੋ ਪਾ ਕੇ ਦੇ ਦੇ ਤੇ ਕੀ ਕਰਨਾ ਵਾ?
ਉਹ ਤੇ ਮੁੰਡੇ ਨੂੰ ਲੈ ਵੀ ਜਾਂਦੀ ਰਹੀ ਆ।
ਪਹਿਲਾਂ ਲੈ ਜਾਂਦੀ ਸੀ ਨਾ, ਹੁਣ ਨਹੀਂ ਆ ਭੇਜਣਾ। ਆਂਟੀ ਘਰ ਜਾਂਦਾ 100 ਵਾਰੀ ਜਾਵੇ, ਪਰ ਉੱਧਰ ਨਹੀਂ ਉਹ ਭੇਜਣਾ।
ਉਹ ਨਹੀਂ ਭੇਜਦੀ ਮੈਂ।
ਮੰਮੀ ਵੀ ਉਦਾਂ ਦੀ ਉੱਥੇ ਤੇ ਰੁਪਿੰਦਰ ਵੀ ਉਦਾਂ ਦੀ, ਤਿੰਨੇ ਰਲ ਗਈਆਂ ਉੱਥੇ।
ਤੁਸੀਂ ਉਲਟ ਮੇਰੇ ਦੁਆਲੇ ਹੋਈ ਜਾਂਦੇ ਆ। ਇਹ ਸੋਚੋ ਕਿ ਕਰਨਾ ਕੀ ਆ ਹੁਣ।
ਉਹ ਕੁਝ ਨਹੀਂ ਆ ਕਰਨਾ, ਜਿੱਥੇ ਰਹਿੰਦੇ ਰਹਿਣ ਦੇ, ਹੁਣ ਉਹਨਾਂ ਦਾ ਕੋਈ ਮਤਲਬ ਨਹੀਂ ਹੈਗਾ।